ਮਤਲਬ ਆਹ ਟਰੈਕਟਰ ਜਾਂਦਾ ਪੂਰੇ ਪ੍ਰੀਤ, ਇਹਦੀ ਵੀਡੀਓ ਬਣਾਈ, ਬੜਾ ਸੋਹਣਾ ਟਰੈਕਟਰ ਆ ਉਨਾਹਠ ਗਿਆਰਾਂ। ਮੱਲਾ ਮੈਨੂੰ ਐਂ ਲੱਗਦਾ ਪੈਲੀ ਵਾਹੁਣ ਚੱਲਿਆ ਤੇ ਦਿਲ ਮੇਰਾ ਪਤਾ ਕੀ ਕਹਿੰਦਾ ਵੀ ਜਿਵੇਂ ਅੱਜ ਟਾਈਮ ਆ ਨਾ ਵੀ ਕਿਤੇ ਵਾਹੁਣਾ ਹੋਵੇ ਵੀਹ ਮਿੰਟ ਹਨਾ, ਚਲਾਉਣਾ ਹੋਵੇ ਤੇ ਆਨੰਦ ਜਾਵੇ ਆ ਹਨਾ।
ਦੇਖ ਆਹ ਮੋੜ ਵਾਹੁਣ ਨਹੀਂ ਚੱਲੇ ਹੋਣੇ ਇਹ।
ਵਾਹੁਣ ਚੱਲੇ ਹੋਣਗੇ, ਇੱਕ ਮਿੰਟ ਮੈਂ ਦੇਖਦਾ। ਬੜਾ ਸੋਹਣਾ ਟਰੈਕਟਰ ਆ ਪ੍ਰੀਤ, ਸਾਈਡ ਤੋਂ ਹਜੇ ਤੈਨੂੰ ਨਿਗਾਹ ਨਹੀਂ ਪਿਆ, ਮੈਨੂੰ ਸਾਈਡ ਤੋਂ ਨਿਗਾਹ ਪਿਆ ਜਦੋਂ ਇਹ ਨਿਕਲਿਆ ਸੜਕ ਤੋਂ। ਮੈਂ ਤੈਨੂੰ ਦਿਖਾਉਣਾ, ਮੂਹਰੇ ਮਗਰ ਟਰੱਕ ਵਾਲੇ ਆਈ ਜਾਂਦੇ ਆ, ਮੈਂ ਮੂਹਰੇ ਕੱਢ ਕੇ ਦਿਖਾਉਣਾ ਤੈਨੂੰ। ਇੱਕ ਮਿੰਟ, ਮਗਰ ਯਾਰ ਟ੍ਰੈਫਿਕ ਹੀ ਬਾਹਲਾ। ਦੇਖ ਪ੍ਰੀਤ ਦੇਖ ਓਏ, ਇਹ ਤਾਂ ਜੱਗੀ ਆ, ਇਹ ਤਾਂ ਜੱਗੀ ਆ ਤੇਰਾ ਯਾਰ ਆ, ਜੱਗੀ ਆ, ਜੱਗੀ ਆ।
ਹਾਂ, ਆਏ ਦੇ ਨੇ।
ਇੱਥੇ ਹੀ ਕਿਤੇ ਚੱਲਿਆ ਉਹ, ਟੈਸਟ ਕਰਨ ਚੱਲਿਆ ਉਹ, ਜੱਗੀ ਆ। ਉਹ ਟੈਸਟ ਕਰਨ ਚੱਲੇ, ਟੈਸਟ ਕਰਨ ਚੱਲੇ ਆ, ਟੈਸਟ ਕਰਨ ਚੱਲੇ ਟਰੈਕਟਰ। ਚਲੋ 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 ਚਲੋ, ਕਰਦੇ ਆ ਚੈੱਕ। ਮਲਾ ਨਜ਼ਾਰਾ ਆ ਜੂ ਪ੍ਰੀਤ,
ਪੈਂਹਠ ਬਾਈ ਆ। ਦੇਖਦੇ ਆ।
ਚਲੋ ਮਲਾ ਨਜ਼ਾਰਾ ਆ ਜੂ। ਹੈਂ ਦੇਖੀ ਠਾਉਂਦਾ ਗਰਦ ਤੇਰਾ ਯਾਰ ਕਕਾਉਂਦਾ ਇੱਕ ਟਾਇਰ ਤੇ। ਚੱਲ ਆਹ ਸੇ ਤਾਂ ਇੱਥੇ ਹੀ ਮੋੜ ਲਿਆ ਇਹਨਾਂ ਨੇ ਤਾਂ,
ਆਹ ਇਹਦਾ ਆਹ ਦੇ ਆ ਬਾਣੀ ਪਿਆ ਦੇ।
ਉਹ ਸੇ ਬਾਣ ਵੀ ਖਾਲੀ ਪਿਆ ਮਤਲਬ ਬਾਬਾ ਆਲੂਆਂ ਵਾਲਾ। ਚੱਲ ਚੱਲ ਪ੍ਰੀਤ ਲਈਏ ਨੰਦ, ਆ ਜਾ। ਹਾਂ ਤਾਂ ਮਤਲਬ ਜਗ੍ਹਾ ਵੀ ਨੇੜੇ ਹੀ ਆ ਪ੍ਰੀਤ, ਟਾਈਮ ਬਣੀ ਬਣ ਲੱਗਦਾ ਸਿਰ ਤੇ ਆਉਂਦੇ ਨਹੀਂ ਹਲ ਤੇਰੇ ਯਾਰ ਨੇ, ਤੁਰੇ ਜਾਂਦੇ ਨਹੀਂ ਸਿਰ ਤੇ ਉਸੇ ਗੇਅਰ 'ਚ।
ਥਾਂ ਵੀ ਬਹੁਤ ਆ। ਤੁਰੇ ਜਾਂਦੇ ਨਹੀਂ ਸੈੱਟ ਤੇ। ਹਾਂ।
ਚੱਲ ਆ ਜਾ, ਬਾਹਰ ਨਿਕਲ, ਬਾਹਰ ਨਿਕਲ। ਜਿਹੜਾ ਜ਼ੋਰ ਆ ਉਹ ਤਾਂ ਚੱਲ ਕੋਈ ਸ਼ੱਕ ਵਾਲੀ ਗੱਲ ਹੀ ਨਹੀਂ, ਇਹਨਾਂ 'ਚ ਬਥੇਰਾ ਹੁੰਦਾ। ਜਿਹੜਾ ਸੋਹਣਾ ਲੱਗਦਾ ਉਹ ਦੇਖ ਤੂੰ ਕੀ ਚੀਜ਼ ਲੱਗਦਾ ਹੈਂ, ਜਿਹੜਾ ਸੋਹਣਾ ਲੱਗਦਾ ਉਹ ਚੀਜ਼ ਮੈਨੂੰ ਮੈਨੂੰ ਚਲਾਉਣ ਦੇ, ਉਹਨੂੰ ਕਹ ਮੈਨੂੰ ਬਹਿਣ ਦੇ। ਜੱਗੀ ਉਰੇ ਰੋਕ ਇਹਨੂੰ, ਮੈਨੂੰ ਚਲਾ ਕੇ ਦੇਖਣ ਦੇ, ਇਹ ਸਾਨੂੰ ਜਾਣਾ ਅਸੀਂ ਤੇਜ਼ੀ ਆ। ਮੈਨੂੰ ਚਲਾਉਣ ਦੇ, ਮੈਨੂੰ ਮੈਨੂੰ ਚਲਾਉਣ ਦੇ, ਮੈਨੂੰ ਲੈ ਮੈਂ ਦੇਣਾ ਚਲਾ ਕੇ। ਜੱਗੀ ਕਿਹੜਾ ਗੇਅਰ ਲਾਵਾਂ ਇਹਦਾ?
ਦੂਜਾ ਲਾਓ, ਤੀਜਾ ਲਾਓ, ਕੋਈ ਲਾਓ ਜੀ।
ਜਿਹੜਾ ਮਰਜ਼ੀ ਠੋਕ ਦਿਆਂ।
ਹਾਂਜੀ ਹਾਂਜੀ।
ਉਹ ਇਹਦਾ ਗੇਅਰ ਗੇਅਰ ਕਿੱਧਰ ਗਏ?
ਆਵੇ ਸਾਈਡ ਕਰਤਾ ਗੇਅਰ ਆਪਾਂ ਇਹ।
ਗੇਅਰ ਇੱਧਰ ਕਰਤੇ ਫਰੀਦ।
ਹਾਂ
ਹਾਈ ਤੇ ਲੋ ਆ, ਦੂਜਾ ਲਾ ਲਾ।
ਹਾਂ, ਦੂਜਾ ਲਾ ਲਓ ਗਾਂਹ ਨੂੰ। ਹਾਂ
ਇਹ ਇੱਥੇ ਪੈ ਗਿਆ ਦੂਜਾ, ਦੂਜਾ ਹੀ ਪਿਆ ਨਾ।
ਹਾਂਜੀ ਹਾਂ।
ਇਹ ਲੋ ਆ, ਹਾਈ ਹਾਈ ਕੀ ਦੂਜੇ ਚ
ਲੋ ਲੋ ਆ ਇਹ, ਆ ਹਾਈ ਹੈ ਬਾ ਲੱਗ ਗਿਆ।
ਆ ਹਾਈ ਆ।
ਛੱਡ ਦਿਓ, ਛੱਡ ਦਿਓ, ਚੱਲੂਗਾ।
ਉਹ ਹਿਸਾਬ ਜਿਹਾ ਨਹੀਂ ਆ ਰਿਹਾ ਨਾ। ਓਹੋ, ਨਾ ਤਾਰਿਆ ਮਹਾਰਾਜ ਯਾਰ, ਬਾਹਲੀ ਸ਼ਾਨਦਾਰ ਚੀਜ਼ ਬਣੀ ਹੈਂ।
ਬਹੁਤ ਵਧੀਆ ਬਣਿਆ ਟਰੈਕਟਰ। ਲੈਫਟ ਵੀ ਤਾਂ ਹੀ ਹਾਲੈਂਡ ਵਾਲੀ ਰੱਖੀ ਆਪਾਂ, ਲੈਫਟ ਹਾਲੈਂਡ ਦੀ ਰੱਖੀ ਆ।
ਆ ਹੌਲੈਂਡ ਦੀ ਲੈਫਟ ਯਾਰ, ਗੱਲ ਬਣੀ ਪਈ ਹੈ ਯਾਰ, ਸਾਲਾ ਪਰਵਾਹ ਹੀ ਕੋਈ ਨਹੀਂ ਪ੍ਰੀਤ ਯਾਰ।
ਪਰਵਾਹ
ਹਾਂ,
ਪੂਰੀ ਗੱਲਬਾਤ ਬਣਾਈ ਆ ਜੀ।
ਬਾਹਲੀ ਸਰਾ ਚੀਜ਼। ਇਹ ਚੈੱਕ ਹੀ ਕਰਨਾ ਸੀ।
ਚੈੱਕ ਕਰਨ ਆਏ ਸੀਗੇ
ਇਹ ਕਿਹਦਾ ਕਿਹਦਾ ਬਣਿਆ, ਕਿਹਨੇ ਬਣਾਇਆ, ਬਣਵਾਇਆ ਕਿਹਨੇ ਆਏ?
ਇਹ ਬਾਹਰੋਂ ਆ ਬੰਦੇ, ਇਹ ਜਗਰਾਵਾਂ ਦੇ ਨਾਲ ਪਿੰਡ ਆ, ਖਾੜਾ ਪਿੰਡ।
ਹਾਂ, ਫੜ ਕੇ ਆਪਾਂ ਟਰੈਕਟਰ, ਇਹਨੂੰ ਕੀ ਪਰਵਾਹ ਯਾਰ, ਕੋਈ ਹਲ ਪਾਈ ਫਿਰ ਇਹਦੇ ਕੋਈ।
ਨਹੀਂ ਹੋਰ ਭਰਾ।
ਉਹ ਬੰਦੇ ਦੇਖ ਕਿੰਨੇ ਆ ਗਏ ਪ੍ਰੀਤ ਓਏ, ਦੇਖ ਬੰਦੇ ਕਿੰਨੇ ਆ ਗਏ ਦੇਖਣ ਵਾਸਤੇ ਇੱਥੇ ਖੜ ਕੇ।
ਹਾਂ, ਮੰਜੀ ਲਾਈ ਤੁਰਿਆ ਆਂਦਾ ਥੱਲੇ,
ਹਾਂ, ਬਾਹਲਾ ਬਾਹਲੇ ਹਲ ਲੱਗੇ ਆ, ਵਾਹਣ ਵੀ ਬਾਹਲੇ ਚਿਰ ਦਾ ਪਿਆ ਤੇ ਇਹਦਾ ਝੋਨੇ ਝੋਨੇ ਵੇਲੇ ਦਾ।
ਦਾ ਪਿਆ ਕਰੜਾ ਵਾਣਾ ਪੂਰਾ ਆਉਂਦਾ ਆਨੰਦ ਚਲਾ ਕੇ ਜੀ।
ਹਾਂ, ਸਵਾਦ ਆ ਗਿਆ। ਰੋਕਣ ਲੱਗਿਆ ਮੈਂ, ਬੰਦ ਕਰੀ ਇਹਨੂੰ। ਬੰਦ ਕਿੱਥੋਂ ਹੁੰਦਾ? ਲੈ ਵੀ ਜੱਗੀ, ਗੱਲ ਬਣੀ ਪਈ ਆ। ਆ ਆ ਆ ਧੂਆਂ ਜਿਹਾ ਕੱਢਦਾ ਵੀ ਰੰਗ ਨਵਾਂ ਨਵਾਂ ਹੋਇਆ ਵਾ।
ਆ ਭੱਠੀ ਦਾ ਰੰਗ ਕੱਢਦਾ ਜੀ।
ਅੱਛਾ, ਭੱਠੀ ਦਾ ਰੰਗ ਮੱਚਣ ਲਾਤਾ ਸੀ ਆਪਾਂ।
ਹੂੰ, ਚੱਕ ਦੇ, ਟਰਬੋ ਲੱਗੀ ਆ।
ਹੈਂ, ਆ ਚੱਕ ਦੇ। ਅੱਛਾ, ਟਰਬੋ ਲੱਗੀ ਆ ਇਹ, ਇਹਦਾ ਤਾਂ ਆਵਾਜ਼ ਇਹੇ ਜੀ ਆ।
ਹਾਂ ਟਰਬ, ਹਾਂ
ਫੇਰ ਪ੍ਰੀਤ, ਇਹ ਜਦੋਂ ਹਜੇ ਹੋਰ ਹਾਈ ਚੱਕਰਾਂ ਤੇ ਚੱਲੂਗਾ, ਇਹ ਹੋਰ ਪਾਵਰ ਵਧਾਊਗਾ, ਹਨਾ ਬਾਈ?
ਹਾਂ ਹਾਂ, ਪੂਰੀ ਪੂਰੀ।
ਇਹਦੇ ਗੇਅਰ ਸਾਈਡ ਕਿਵੇਂ ਕਰਤੇ? ਕੋਈ ਹਿੱਸਾ ਹੀ ਬਦਲਤਾ ਇਹਦਾ ਕਿ ਗੇਅਰ ਸਾਈਡ ਕਲਾਕਾਰੀ ਨਾ ਕੀਤਾ?
ਨਹੀਂ ਨਹੀਂ ਨਹੀਂ, ਇਸੇ ਦਾ ਹੀ ਕੀਤਾ ਜੀ, ਨਾੜ ਦਾ ਹੀ ਕੀਤਾ ਜੀ।
ਉਨਾਹਠ ਗਿਆਰਾਂ ਦਾ ਹੀ ਕੀਤਾ।
ਹਾਂ, ਲੈਫਟ ਹਾਲੈਂਡ ਵਾਲੀ ਲਾਈ ਆਪਾਂ ਇਹਦੇ।
ਤੇ ਇਹਦੀ ਲੈਫਟ ਪ੍ਰੀਤ, ਮੇਰੇ ਹਿਸਾਬ ਨਾਲ ਇਹ ਪਹਿਲਾ ਕੇਸ ਆ, ਜਿੰਨਾ ਕੁ ਮੇਰਾ ਅੰਦਾਜ਼ਾ ਵੀ ਇਹ ਪਹਿਲਾ ਕੇਸ ਆ ਜਿਹੜਾ ਦੇਖ ਰਹੇ ਆ ਵੀ ਲੈਫਟ ਹਾਲੈਂਡ ਦੀ ਲੱਗੀ।
ਹਾਂ ਹਾਂ, ਪਲੇਟ ਲਾ ਕੇ ਲੈਫਟ ਲਾਈ ਆਪਾਂ।
ਹਾਂ,
ਆ ਪਲੇਟ ਲਾ ਕੇ ਡਿਸਟ੍ਰੀਬਿਊਟਰ ਦਾ ਸਾਈਡ ਤੇ ਲਾਤਾ ਆਪਾਂ।
ਵੈਸੇ ਤਾਂ ਅੱਜ ਤਾਂ ਚਲੋ ਆਪਾਂ ਥੋੜਾ ਵਾਹਿਆ, ਕੋਈ ਦਿੱਕਤ ਆਊਗੀ ਤਾਂ ਨਹੀਂ ਇਹ ਤੋਂ ਬਾਅਦ?
ਹਾਂਜੀ ਹਾਂ। ਨਾ ਨਾ, ਦਿੱਕਤ ਗਾਰੰਟੀ ਆ ਜੀ ਪੂਰੀ।
ਸੈਟਿੰਗ ਬਹਿ ਗਈ ਇਹਦੀ ਜਮਾ ਲੈਫਟ ਦੀ?
ਹਾਂਜੀ ਹਾਂਜੀ ਪੂਰੀ। ਹਾਂਜੀ ਹਾਂ।
ਮਗਰਲਾ ਸਾਰਾ ਸਿਸਟਮ ਹੀ ਹੌਲੈਂਡ ਵਾਲਾ ਲਾਤਾ।
ਹੌਲੈਂਡ ਵਾਲਾ ਜੈਕ ਵੀ ਲਾਇਆ ਸਾਈਡ ਤੇ
ਅੱਛਾ, ਜ਼ਿਆਦਾ ਇਹਦੀ ਲੈਫਟ ਦੀ ਪਾਵਰ ਵਧਾਉਣ ਵਾਸਤੇ ਜੈਕ ਲਾਤਾ।
ਪਾਵਰ ਵਧਾਉਣ ਵਾਸਤੇ, ਜਿਵੇਂ ਸੁਪਰ ਸੀਡਰ ਪਾਉਣਾ ਅਗਲੇ ਨੇ, ਇਹ ਦਿੱਕਤ ਨਹੀਂ ਪੈਂਦੀ ਇਹਦੇ ਨਾਲ।
ਹੂੰ। ਅੱਛਾ, ਤੁਸੀਂ ਹੁਣ ਇਹਨੂੰ ਚੈੱਕ ਹੀ ਕਰਨ ਆਏ ਸੀ, ਤੋਰਨਾ ਜਾਣੀ ਦਾ।
ਹਾਂਜੀ ਹਾਂ, ਇਹਨੂੰ ਚੈੱਕ ਕਰਨ ਆਏ ਸੀ ਅਸੀਂ। ਹਾਂਜੀ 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 ਹਾਂਜੀ, ਇਹ ਆਪਾਂ ਸਾਰਾ ਬਣਾਇਆ ਇਹ।
ਇਹ ਸਾਰਾ ਬਣਾਇਆ ਆਪਾਂ ਇਹ ਕਿਵੇਂ ਕਿ
ਐਤਕੀ ਸਾਰੇ ਕੰਮ ਇਹਦੇ ਦੁਕਾਨ ਤੇ ਹੋਏ ਆਪਣੇ।
ਹਾਂ
ਤੇ ਜੱਗੀ ਭਾਈ ਫੋਨ ਬਾਈ ਦਾ ਹੀ ਫੋਨ ਆਇਆ ਸੀ, ਮਾਲਕ ਦਾ ਹੀ?
ਹਾਂਜੀ ਹਾਂਜੀ, ਮਾਲਕ ਦੇ
ਕਿੱਥੋਂ ਕਿੱਥੋਂ ਇਹ
ਉਹ ਰੂਮੀ ਪਿੰਡ ਤੋਂ ਆ ਜੀ।
ਰੂਮੀ ਪਿੰਡ ਤੋਂ।
ਬਾਈ ਕੰਮ ਕਰਾਇਆ ਵੀ ਬੜੇ ਸ਼ੌਂਕ ਨਾਲ ਬਾਈ ਨੇ ਯਾਰ।
ਬਹੁਤ ਸ਼ੌਂਕ ਨਾਲ ਕੰਮ ਕਰਿਆ।
ਬਾਹਲੇ ਸ਼ੌਂਕ ਨਾਲ ਜੀ ਉਹਨਾਂ ਨੇ ਕੱਲੀ ਕੱਲੀ ਚੀਜ਼ ਆਪਦੀ ਨਿਰਖ 'ਚ, ਜਿਵੇਂ ਹੁਣ ਆਹ
ਹਾਂ
ਹਾਂ,
ਬੰਪਰ ਆ,
ਹਾਂ
ਬੰਪਰਾ
ਬੰਪਰ 'ਚ ਆਹ ਕਟਿੰਗ ਕਰਾ ਕੇ
ਹਾਂ।
ਕਟਿੰਗ ਕਰਾ ਕੇ
ਥੱਲੇ ਲੋਹਾ, ਉੱਤੇ ਸਟੀਲ ਦੀ ਪਲੇਟ ਵੱਖਰੀ ਲਾਈ ਆ।
ਬੱਕਰੀ।
ਅੱਛਾ,
ਹਾਂ,
ਨਰੋਆ ਦੇਖ ਮੋਟਾ ਕਿੰਨਾ।
ਨਰੋਆ ਕਿੰਨਾ ਬੰਪਰ ਲੱਗਿਆ
ਇੱਕ ਇੰਚੀ ਪਿੱਛੇ ਪਲੇਟ ਆ ਗਈ, ਮੂਹਰੇ ਦਸ ਗੇਜ ਦੀ ਚਾਦਰ ਆ।
ਬਾਈ ਨੇ ਕੰਮ ਬਾਈ ਨੇ ਕੰਮ ਵਾਸਤੇ ਟਰੈਕਟਰ ਤਿਆਰ ਕਰਾਇਆ ਕਿ ਊਈਂ ਸ਼ੌਂਕ ਨੇ ਕਰਾ?
ਸਾਰਾ ਕੁਛ ਹੀ ਸ਼ੌਂਕ ਵੀ ਆ, ਕੰਮ ਵੀ ਲੈਣਾ ਉਹਨਾਂ ਨੇ।
ਸਾਰਾ ਕੁਝ ਕੰਮ ਵੀ ਲੈਣਾ।
ਉਦੋਂ ਕਾ ਪਾਵਰ ਸਟੀਅਰਿੰਗ ਕਰਤਾ ਤੂੰ, ਇਹ ਵੀ ਤੂੰ ਆਪ ਕਰਤਾ।
ਉਦੋਂ ਪਾਵਰ ਸਟੀਅਰਿੰਗ ਕਰਤਾ, ਇਹ ਕਰਤਾ ਹਾਂ ਆਪਾਂ ਸਾਰਾ ਠੀਕ ਆ। ਫਿਰ ਇਹਦੇ ਅਲਟਰਨੇਟਰ ਸੈਲਫ ਬਿਲਕੁਲ ਨਵੀਂ ਜਮਾਂ, ਜਿਹੜੀ ਕੰਪਨੀ ਵੱਲੋਂ ਓਰੀਜਨਲ ਆਉਂਦੀ ਆ ਉਹ ਚੀਜ਼ਾਂ ਵੀ, ਇਹ ਨਹੀਂ ਵੀ ਦੇਸੀ ਪਾਤੇ ਜਾਂ ਉਹ ਕਰਤੇ।
ਠੀਕ। ਹੂੰ। ਫਿਰ ਪਾਈਪਾਂ ਪੂਪਾਂ ਦੀ ਫਿਟਿੰਗ ਦੇਖੋ।
ਹਾਂ, ਪਾਈਪਾਂ ਦੀ ਫਿਟਿੰਗ ਦੇਖ ਲਓ ਸਾਰਿਆਂ ਦੀ, ਟਰਬੋ ਦੀ ਫਿਟਿੰਗ ਵੀ ਦੁਕਾਨ ਤੇ ਹੋਈ ਆਪਣੀ ਸਾਰੀ।
ਤੇ ਟਰਬੋ ਟਰਬੋ
ਦੁਕਾਨ ਤੇ ਦੁਕਾਨ ਤੇ ਸਾਰਾ ਕੁਝ ਇਹ ਆਪਾਂ ਹੀ ਫਿੱਟ ਕੀਤਾ ਹੈ।
ਜੇ ਕਿਸੇ ਨੇ ਕੱਲਾ ਟਰਬੋ ਲਵਾਉਣਾ ਹੋਵੇ ਲਾ ਦੋਗੇ?
ਭੱਠੀ ਆਪਦੀ। ਹਾਂ ਹਾਂ ਹਾਂ, ਆਹ ਟਰਬੋ ਦੀ ਫਿਟਿੰਗ ਵਾਸਤੇ ਭੱਠੀ ਆਪਾਂ ਸਪੈਸ਼ਲ ਦੁਕਾਨ ਤੇ ਬਣਵਾਈ ਆ, ਦੁਕਾਨ ਤੇ ਬਣਾਈ ਆ।
ਹਾਂਜੀ ਹਾਂਜੀ ਹਾਂਜੀ। ਹਾਂ, ਬਣਾਈ ਦੁਕਾਨ ਤੇ ਆ।
ਉਹ ਓਰੀਜਨਲ ਭੱਠੀ ਜਾਂ ਹੋਰ ਭੱਠੀ ਨਹੀਂ ਲਿਆਂਦੀ, ਇਹ ਦੁਕਾਨ ਤੇ ਬਣੀ ਆ ਭੱਠੀ।
ਦੁਕਾਨ ਤੇ ਇਹਦੇ ਇਕੱਲਾ ਬਸ ਟਰਬੋ ਹੀ ਲਿਆਂਦਾ ਆਪਾਂ, ਬਾਕੀ ਸਾਰਾ ਕੁਝ ਆਪਾਂ ਆਪ ਤਿਆਰ ਕੀਤਾ ਇਹਦਾ।
ਹਾਂ, ਟਰਬੋ ਵੀ ਇਹਨਾਂ ਦਾ ਬੱਸ ਨਹੀਂ ਚੱਲਦਾ, ਬਣਾ ਪ੍ਰੀ ਤੇ ਟਰਬੋ ਵੀ ਲੈਣ ਇੱਥੇ।
ਹਾਂ ਹਾਂ
ਗੱਲ ਕਰ, ਹੁਣ ਇਹਨਾਂ ਕੋਲੇ ਟਾਈਮ ਹੈ ਨਹੀਂਗਾ ਟਰਬੋ ਬਣਾਉਣ ਜੋਗਾ।
ਹਾਂ ਹਾਂ, ਵੀ ਜੇ ਚ ਕੋਈ ਉਹੀ ਆ
ਹਾਂ,
ਹਾਂ
ਇੱਕ ਆਪ ਉਹਨਾਂ ਨੂੰ ਇੰਨਾ ਸ਼ੌਂਕ ਆ, ਹੁਣ ਸ਼ੌਂਕ ਨਾਲ ਆ ਲਾਈਟਾਂ ਜਿਹੜੀਆਂ ਲੱਗੀਆਂ ਤੇ ਜਿੰਨੀਆਂ ਛਤਰੀ ਤੇ ਲੱਗੀਆਂ ਬਾਹਰ ਆ, ਜਿਵੇਂ ਆਹ ਲਾਈਟਾਂ ਹੋ ਗਈਆਂ ਛੋਟੀਆਂ, ਆਹ ਸਾਈਡ ਤੇ ਹੋ ਗਈਆਂ, ਪਿੱਛੇ ਹੋ ਗਈਆਂ, ਇਹ ਸਾਰੀਆਂ ਨਾਲ ਲਿਆਇਆ ਬਾਹਰੋਂ।
ਹਾਂ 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 ਹਾਂ। ਆ ਤੇ ਬੱਤੀਆਂ
ਬੱਤੀਆਂ ਵੀ ਬਾਹਰੋਂ ਆਈਆਂ ਇਹ, ਜਿਹੜੀਆਂ ਬਾਹਰ ਐਂਬੂਲੈਂਸ ਤੇ ਲੱਗਦੀ ਉਹ ਬੱਤੀ ਆ ਇਹ।
ਬਾਹਰੋਂ ਆਈਆਂ ਜੀ।
ਯਾਰ, ਬੱਤੀ ਬਾਹਲੀ ਸੋਹਣੀ ਆ ਪ੍ਰੀਤ, ਆ ਬੱਤੀਆਂ ਦੋ ਲੱਗੇ ਆਪਾਂ ਟਰੈਕਟਰ ਤੇ ਲਾਵਾਂਗੇ ਆਪਣੇ ਵਾਲੇ ਤੇ। ਹੈਂ
ਆਮ ਤਾਂ ਬੱਤੀਆਂ ਘੁੰਮਦੀਆਂ ਨਾ, ਇਹ ਇਕੱਲੀ ਬਲੈਂਕ ਕਰਦੀ ਲੱਗਦੀ ਐ ਜਿਵੇਂ ਘੁੰਮਦੀ ਹੋਊ।
ਯਾਰ, ਮੈਂ ਤੈਨੂੰ ਦੱਸਦਾ ਗੱਲ ਯਾਰ, ਆਪਾਂ ਆਪਾਂ ਵੀ ਬੀ ਆਈ ਪੀ ਹੀ ਆ ਜਿਹੜੇ ਲੋਕਾਂ ਦੇ ਰੋਟੀ ਮੂੰਹ 'ਚ ਪਾਉਂਦੇ ਆ ਕਮਾ ਕੇ, ਤੇ ਆਪਾਂ ਨੂੰ ਬੱਤੀ ਲਾਊਡ ਆ ਟਰੈਕਟਰ ਨੂੰ, ਟਰੈਕਟਰ ਨੂੰ, ਕੰਬਾਈਨ ਨੂੰ, ਹਨਾ?
ਹੂੰ
ਆਹ ਬੱਤੀ ਆ, ਇਹ ਕਾਨੂੰਨਨ ਤੌਰ ਤੇ ਆ, ਗਲਤ ਨਹੀਂ ਲੱਗੀ ਵੀ ਇਹ।
ਹਾਂ, ਸਹੀ ਬੱਤੀ ਇਹ ਲਾਊਡ ਆ। ਹਾਂਜੀ ਹਾਂ, ਸਾਰਾ ਸਾਰਾ ਦੁਕਾਨ ਤੇ ਬਣਿਆ ਆਪਣਾ ਪਲੇਟਫਾਰਮ ਇਹ।
ਤੇ ਆਹਾ ਕਿਵੇਂ ਮੜਿਆ ਪਿਆ ਦੇਖ, ਪਲੇਟਫਾਰਮ ਪਲੇਟਫਾਰਮ ਦੇ ਉੱਤੇ ਆਹ ਮੜਿਆ।
ਆਹ ਮੈਟ ਉੱਤੇ,
ਹੂੰ ਹੂੰ। ਫੇਰ ਸ਼ੀਟ ਬਦਲੀ,
ਫਿਰ ਸ਼ੀਟ ਇਹਦੇ ਹੌਲੈਂਡ ਵਾਲੀ ਸ਼ੀਟ ਲਾਈ, ਡੈਕ ਲੱਗਿਆ ਡਬਲ ਵਾਲਾ, ਨਾਲਾ ਟੇਪਰ ਲਾਇਆ ਉੱਤੇ, ਥੱਲੇ ਪਿੱਛੇ ਦੂਜਾ ਬੇਸਾਂ ਵਾਲਾ ਆ ਗਿਆ।
ਫੇਰ ਡੈਕ ਲਾਇਆ। ਹਾਂ, ਮਗਰ ਬੇਸਾਂ ਵਾਲਾ ਆ ਗਿਆ, ਗੜੈਂ ਗੜੈਂ ਵਾਲਾ। ਤੇ ਆਹ ਐਲ ਆਹ ਐਲ ਈ ਡੀ ਵਾਲੀ ਸਕਰੀਨ ਲਾਈ,
ਹਾਂ, ਆਹ ਸਕਰੀਨ। ਹਾਂ ਹਾਂ, ਇਹ 'ਚ ਜਿਹੜਾ ਇਹ ਨੈਟ ਨਾਲ ਅਟੈਚ ਹੁੰਦੀ ਹੈ, ਜਿਹੜਾ ਕੋਈ ਮਰਜ਼ੀ ਲਿਖ ਲਓ ਆਪਦੇ ਨਾਂ ਦਾ ਬੰਦਾ, ਜਿਹੜਾ ਕੋਈ ਮਰਜ਼ੀ ਚਲਾ ਲਓ ਇਹ 'ਚ।
ਜਿਹੜਾ ਕੋਈ ਲਿਖਣਾ ਲਿਖ ਸਕਦੇ ਆ।
ਹਾਂ, ਜਿਹੜਾ ਮਰਜ਼ੀ ਚਲਾ ਲਓ।
ਉਹ ਉੱਪਰਲੇ ਪਾਸੇ ਡਾਊਨ ਸੀਲਿੰਗ ਕੀਤੀ ਯਾਰ, ਕੀਤਾ ਪਿਆ ਕਮਾਲ।
ਹਾਂ, ਉਹ ਸਾਰੀ ਦੁਕਾਨ ਤੇ ਹੋਈ ਆ।
ਤੇ ਇਹਦੇ ਚ ਇੰਜਣ ਕਿਹੜਾ, ਉਨਾਹਠ ਗਿਆਰਾਂ ਦਾ ਹੀ ਆ?
ਨਹੀਂ ਨਹੀਂ, ਪੈਂਹਠ ਬਾਈ ਰੀਜਨਲ
ਪੈਂਹਠ ਬਾਈ ਓਰੀਜਨਲ ਹੈਗਾ, ਤੇ ਪੈਂਹਠ ਬਾਈ ਨੂੰ ਤੁਸੀਂ ਟਰਬੋ ਕਰਤਾ।
ਤੇ ਵੱਡਾ ਕਰਤਾ। ਹਾਂ ਹਾਂ, ਟਰਬੋ ਇੰਜਨ ਵੀ ਵੱਡਾ ਕਰਤਾ।
ਟਰਬੋ ਵੀ ਕਰਤਾ, ਨਾਲ ਇੱਕ ਸੌ ਪੰਜ ਵਾਲਾ ਬੋਰ ਕਰਤਾ ਇਹ 'ਚ।
ਹੂੰ,
ਅੱਛਾ, ਪਹਿਲਾਂ ਇੰਜਣ ਪੈਂਹਠ ਬਾਈ ਨੂੰ ਹੋਰ ਵੱਡਾ
ਇੱਕ
ਹਾਂ,
ਕੀਤਾ, ਫਿਰ ਉੱਤੇ ਟਰਬੋ ਠੋਕਤਾ,
ਹਾਂ ਹਾਂ ਉੱਤੇ ਟਰਬੋ ਆ।
ਟਰਬੋ ਠੋਕਤਾ, ਪੰਪ ਨਾ ਸੋਲਾਂ ਲੀਕਾ ਦਾ।
ਤੇ ਪੰਪ ਤਾਂ ਨਹੀਂ ਬਦਲਣਾ ਪਿਆ?
ਪੰਪ ਸੋਨਾਲੀਕਾ ਵਾਲਾ ਇੱਕ ਸੌ ਪੰਜ ਦੇ ਬੋਰ ਵਾਲਾ ਹੀ ਪੈਣਾ ਸੀ ਵੀਰੇ ਇਹਨੂੰ।
ਹੂੰ, ਤਿਆਰ।
ਠੀਕ ਆ।
ਹੂੰ
ਪੰਪ ਉਹ ਲਾਤਾ, ਲੈਫਟ ਇਹਦੀ ਹੌਲੈਂਡ ਦੀ ਲਾਤੀ,
ਹਾਲੈਂਡ ਵਾਲੀ ਲੈਫਟ
ਹੂੰ
ਜਿਹੜਾ ਆ।
ਜਿਹੜੀ ਆ ਨਾ, ਇਹਦੀ ਦਿੱਕਤ ਆ ਰਹੀ ਸੀ ਉਨਾਹਠ ਗਿਆਰਾਂ ਦੀ, ਇਹ ਤਾਂ ਕਰਕੇ ਇਹਦੇ, ਕਿਉਂਕਿ ਇਹਦੇ ਪ੍ਰੋਬਲਮਾਂ ਬਹੁਤ ਆ ਰਹੀਆਂ ਸੀ ਲੈਫਟਾਂ ਦੀਆਂ, ਸੁਪਰ ਸੀਡਰ ਨੂੰ ਪੂਰੀ ਕਾਮਯਾਬ ਨਹੀਂ ਸੀ ਉਨਾਹਠ ਗਿਆਰਾਂ ਦੀ, ਤਾਂ ਕਰਕੇ ਇਹ ਹਾਲੈਂਡ ਦੀ ਰੱਖੀ ਆਪਾਂ ਲੈਫਟ।
ਹੂੰ ਹਾਂ ਹੂੰ ਹਾਂ। ਤੇ ਹੌਲੈਂਡ ਦੀ ਰੱਖੀ ਆ, ਤੇ ਜਿਹੜਾ ਇਹਦਾ ਜਿਹੜਾ ਇਹਦਾ ਗੇਅਰ ਆ, ਆਹਾ ਗੇਅਰ ਇਹਦਾ ਉਹੀ ਪੈਂਹਠ ਬਾਈ ਦਾ ਗੇਅਰ ਹੀ ਆ।
ਹਾਂਜੀ ਹਾਂ, ਇਹ ਗੇਅਰ ਪੈਂਹਠ ਬਾਈ ਦਾ ਹੀ ਆ, ਜੋ ਉਨਾਹਠ ਗਿਆਰਾਂ ਦਾ ਵੀ ਕਰਾ ਸਕਦੇ ਆ ਆਪਾਂ।
ਹੂੰ
ਇਹ ਸਿਸਟਮ ਸਾਰਾ ਬਣਾ ਕੇ ਇਹ ਆਪ ਢਲਾਏ ਵੇ ਟਾਪੇ ਸਾਰੇ ਆਪਾਂ, ਇਹ ਆਪ ਬਣਾਇਆ ਹੋਇਆ ਸਾਰਾ।
ਇਹ ਸਾਰਾ ਆਪ ਬਣਵਾਇਆ ਆਪਾਂ ਸਮਾਨ।
ਮੈਨੂੰ ਮੈਨੂੰ ਉੱਪਰਾ ਲੱਗੀ ਜਾਂਦਾ ਨਾ, ਮੈਂ ਤੁਹਾਨੂੰ ਤਾਂ ਕਹੀ ਜਾਂਦਾ।
ਹਾਂ ਹਾਂ, ਇਹ ਸਾਈਡ ਗੇਅਰ ਕੀਤਾ ਆਪਾਂ। ਇਹ
ਤੇ ਜਿਹੜੇ ਆਹ ਸਪੈਡਲ ਸਵਰਾਜ ਵਾਲੇ ਲਾਤੇ,
ਇਹ ਸਵਰਾਜ ਵਾਲੇ ਪੈਡਲ ਆ, ਕਿਉਂਕਿ ਇਹਦੇ ਨਾਲ ਬ੍ਰੇਕਾਂ ਕਲੱਚ ਬਹੁਤ ਰੈਲਾ ਰਹਿੰਦਾ, ਮਰੂਤੀ ਕਾਰ ਵਰਗਾ ਹੀ ਰਹਿੰਦਾ ਜੀ।
ਹੂੰ ਨਹੀਂ ਤੇ ਇਹਦੇ ਨਾਲ ਕੋਈ ਊਂ ਕਲੱਚ ਨੂੰ ਦਿੱਕਤ ਤਾਂ ਕੋਈ ਨਹੀਂ ਗੀ?
ਨਾ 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 ਨਾ, ਪੂਰਾ ਵਰਕਿੰਗ ਪੂਰੀ ਹੈ, ਸਹੀ ਹੈ।
ਸਹੀ ਨੱਪਿਆ ਜਾਊਗਾ, ਸਹੀ ਛੱਡਿਆ ਜਾਊਗਾ, ਵੀ ਜਿੰਨੇ ਜਿੰਨੇ ਜਿੰਨਾ ਨੱਪਿਆ ਜਾਣਾ ਚਾਹੀਦਾ ਜਾਂ ਛੱਡਿਆ ਜਾਣਾ ਚਾਹੀਦਾ।
ਹਾਂਜੀ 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 ਹਾਂਜੀ, ਵਰਕਿੰਗ ਪੂਰੀ ਹੈ ਇਹਦੀ। ਜਿਹੜਾ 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 ਉਨਾਹਠ ਗਿਆਰਾਂ ਦਾ ਪੈਡਲ ਆਪਾਂ ਨਾਪਦੇ ਆ ਨਾ, ਜਦੋਂ ਆਏ ਜਾਂਦਾ ਇਹਨੇ ਟੱਚ ਕਰ ਜਾ, ਇਹਨੇ ਥੱਲੇ ਨੂੰ ਦਬਾ ਦੇਣਾ, ਉਹਨੇ ਐ ਗਾਂਹ ਨੂੰ ਜਾਣਾ।
ਹੂੰ ਹਾਂ ਹਾਂ ਹੂੰ ਅੱਛਾ, ਇਹ ਬਦਲਤਾ।
ਇਹ ਸਿਸਟਮ ਤਾਂ ਬਦਲਿਆ ਆਪਾਂ।
ਜੇ ਜੇ ਕਿਸੇ ਨੇ ਉਨਾਹਠ ਗਿਆਰਾਂ ਦੇ ਆਹ ਸਿਸਟਮ ਤੇ ਆਹ ਸਿਸਟਮ ਬਦਲਾਉਣਾ ਹੋਵੇ, ਉਹ ਵੀ ਬਦਲ ਦੇਗਾ?
ਹਾਂ ਹਾਂ, ਸਾਰਾ ਕੁਝ ਜੋ ਵੀ ਅਗਲੇ ਨੇ ਮਨ ਦੀ ਇੱਛਾ।
ਨਾਲ ਸਭ ਤੋਂ ਵੱਡੀ ਪ੍ਰੋਬਲਮ ਇਹ ਪੈਡਲਾਂ ਨਾਲ ਕੀ ਹੱਲ ਹੁੰਦੀ ਆ,
ਹਾਂ,
ਹਾਂ
ਇਹ ਇੱਥੋਂ ਲੀਕ ਹੋਣ ਨਹੀਂ ਜਾਂਦੇ।
ਹੈਂਡ ਬ੍ਰੇਕ ਵੀ ਆ। ਹਾਂ
ਇਹਦੀ ਇੱਥੇ ਸ਼ਾਫਟ ਹੁੰਦੀ ਆ, ਉਹ ਲੀਕ ਹੋਣੋਂ ਨਹੀਂ ਹਟਦੀ।
ਹਾਂ
ਅੱਛਾ
ਉਨਾਹਠ ਗਿਆਰਾਂ ਦੀ ਜਿਹੜੀ ਓਰੀਜਨਲ ਸ਼ਾਫਟ ਹੁੰਦੀ ਆ ਨਾ, ਇੱਥੇ ਹੁੰਦੀ ਆ, ਉਹ ਵਿੱਚ
ਹਾਂ
ਹਾਂ, ਉਹ
ਦੀ ਸ਼ਾਫਟ ਹੁੰਦੀ ਹੁੰਦੀ ਆ,
ਹਾਂ
ਉਹ ਆਪਾਂ ਬੰਦ ਕਰਤੇ
ਉਹ ਪੱਕੀ ਬੰਦ ਕਰਤੀ
ਅੱਛਾ।
ਟਿੱਕੀਆਂ ਲਾ ਕੇ।
ਟਿੱਕੀਆਂ ਲਾ ਕੇ, ਉਹ ਲੀਕ ਹੋਣੋਂ ਨਹੀਂ ਹਟਦੀ ਹੁੰਦੀ।
ਹੂੰ
ਇਹ ਪੈਡਲਾਂ ਨਾਲ ਹੁਣ ਉਹ ਲੀਕੇਜ ਦਾ ਕੰਮ ਗਿਆ,
ਹਾਂ
ਹੂੰ
ਹਾਂ
ਠੀਕ ਹੈ ਨਾ।
ਮੈਂ ਸਮਝ ਗਿਆ।
ਹਾਂ
ਹਾਂ,
ਹੂੰ ਚੱਲ ਗਏ ਵਰਕਸ਼ਾਪ ਤੇ, ਹੋਰ ਖੜਾ ਕੋਈ?
ਹਾਂਜੀ ਹਾਂਜੀ ਹਾਂ, ਚਲੋ ਜੀ, ਹਾਂ
ਚਲੋ ਵਰਕਸ਼ਾਪ ਤੇ ਚੱਲਦੇ ਆਂ, ਬਾਕੀ ਦਾ ਕੰਮ ਤੁਸੀਂ ਫੇਰ ਹੱਥ ਨੇ ਟੈਸਟ ਕਰ ਲਿਓ ਇਹਨੂੰ।
ਹਾਂ ਨਾਲੇ ਨਾ ਬਾਕੀ ਆ ਜਿਹੜੀਆਂ ਲਾਈਟਾਂ,
ਹਾਂਜੀ ਹਾਂਜੀ।
ਹਾਂ ਹਾਂ ਹਾਂ
ਇਹ ਸਪੈਸ਼ਲ ਇਹ ਚੀਜ਼ ਆ, ਜਦੋਂ ਜਗੂ ਆਪਾਂ ਜਿਵੇਂ ਬਿਜਾਈ ਕਰਦੇ ਆ ਮਸ਼ੀਨ ਤਾਂ ਨਹੀਂ ਛੱਡ ਦਿੰਦੇ ਓਰੇ ਵਾਸਤੇ, ਇਹ ਓਰੇ ਦੀ ਲਾਈਨ ਦਿਖਾਉਣ ਵਾਸਤੇ ਆ ਲਾਈਟ।
ਓਰੇ ਤੇ ਜਾਣਾ, ਇਹ ਓਰੇ ਤੇ ਜਾਊਗੀ
ਇਹ ਐ ਨਹੀਂ ਹੈਗੀਆਂ ਵੀ ਉਹੀ ਆ
ਐ ਹੈ ਹੈ
ਵੀ ਇਹ ਲੰਮੀ ਲੰਮੀ
ਟਾਇਰ ਤੋਂ ਜਗਦੀਆਂ ਇਹ ਨਾ। ਇਹ ਲਾਈਟ
ਹਾਂ
ਓਰੇ ਦੇ ਹਿਸਾਬ ਨਾਲ ਹੀ ਜਾਊ।
ਆਹ ਦੇਖੋ, ਇਹਦੀ ਨੀਲੀ ਲਾਈਟ ਆਹ ਦੇਖੋ ਟਾਇਰ ਦੇ ਨਾਲ ਪੈਂਦੀ ਹੈ ਨਾ, ਆਹ ਜਾਂਦੀ ਹੈ ਲਾਈਨ ਇਹ।
ਆ ਇਧਰ ਆ ਬਰੀ, ਇਧਰ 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 ਇਧਰ।
ਆਵੇ ਲੈਣ ਜਾਂਦੀ ਓਰੇ ਤੇ, ਓਰਾ ਜਿੱਥੇ ਮਰਜ਼ੀ ਰਾਤ ਨੂੰ ਬਾਹਰ ਨੂੰ।
ਜਿੱਥੇ ਓਰਾ ਮਰਜ਼ੀ ਸੈੱਟ ਕਰ ਲਓ, ਓਰਾ ਸੈੱਟ ਕਰ ਲਓ ਇਹਦੇ ਨਾਲ।
ਕਿਉਂ
ਹੂੰ
ਇਹਨੂੰ ਕਹਿੰਦੇ ਆ ਬਹਿਬਤੀ ਬੰਦੇ, ਆਏ ਬਹਿਬਤ ਕਰਦੇ ਆ
ਹਾਂ,
ਇਹ 'ਚ ਦੋ ਰੰਗ ਆ, ਲਾਲ ਤੇ ਆਹ ਨੀਲਾ।
ਇਹ। ਹੂੰ
ਆ ਬੰਦ ਕਰਕੇ ਫੇਰ ਲਾਲ ਚੱਲੂਗੀ, ਹੁਣ ਲਾਲ ਚੱਲੂਗੀ
ਆਹ ਲਾਲ ਆ ਗਈ ਥੱਲੇ।
ਕਰ ਗੱਲ, ਦਿਨੇ ਵੀ ਚਾਨਣ ਕਰਦੀ ਆ।
ਦਿਨੇ ਵੀ।
ਇਹ ਜਦੋਂ ਵਾਹੁਣਾ, ਜਦੋਂ ਮਰਜ਼ੀ ਓਰਾ ਦੇਖਣ ਨੂੰ ਸਿੱਧਾ ਟਰੈਕਟਰ ਚਲਾਉਣਾ ਸਿੱਧੀ, ਨਾਲੇ ਐ ਨਹੀਂ ਵੀ ਥੋੜੀ ਥਾਂ ਪਾਊ, ਟਰੈਕਟਰ ਤੋਂ ਅੱਗੇ ਤੱਕ ਜਾਊ ਇਹ।
ਹੂੰ
ਹਾਂ, ਅੱਗੇ ਤੱਕ ਜਾਊ।
ਹਾਂ,
ਟਰੈਕਟਰ ਤੋਂ ਗਾਹਾਂ ਵੀ ਜਾਂਦੀ ਆ, ਲੇਜਰ ਵਾਲਾ ਕੰਮ
ਹੂੰ,
ਤੇ ਪਿੱਛੇ ਨਹੀਂ ਝਾਕਣਾ
ਆ।
ਲੇ ਲੇਜ਼ਰ ਵਾਲਾ।
ਮੁੜ ਕੇ ਹਲਾਂ ਨਾਲ
ਐਡਜਸਟ ਵੀ ਹੁੰਦੀ ਹੈ ਗਾਂਹ ਪਿਛਾਂਹ।
ਹਾਂ ਹਾਂ ਹਾਂ, ਉੱਥੇ ਆਪਾਂ ਕਰ ਸਕਦੇ ਹਾਂ।
ਗਾਂਹ ਪਿਛਾਂ ਤਾਂ ਜਿੱਥੇ ਆਪਾਂ ਸੈੱਟ ਕਰਨੀ ਆ ਨਾ, ਜਿੱਥੇ ਆਪਾਂ ਸਾਈਡ ਨੂੰ ਕਰਨੀ ਆ ਜਾਂ ਵਿਚਾਲੇ ਕਰਨੀ ਆ, ਜਿੱਥੇ ਮਰਜ਼ੀ ਸੈੱਟ ਕਰ ਲਓ ਇਹਨੂੰ।
ਹੂੰ,
ਮੈਂ ਨਾ ਇਹਨਾਂ ਨੇ ਯਾਰ ਟੈਸਲਾ ਗੱਡੀ ਨੂੰ ਵੱਧ ਫੀਚਰ ਪਾਤੇ ਟਰੈਕਟਰ 'ਚ।
ਹਾਂ, ਹਾਂਜੀ ਹਾਂਜੀ।
ਹੈਂ ਕਮਾਲ ਕਰਤੀ ਆ ਵੀ ਇੰਨੇ ਫੀਚਰ ਕਿੰਨੇ ਭਰਤੇ ਟਰੈਕਟਰ। ਚੱਲ ਗਏ ਵਰਕਸ਼ਾਪ ਤੇ।
ਇਹ ਕੰਮ ਪਤਾ ਕੀ ਸ਼ੌਂਕ ਨਾ ਹੁੰਦੇ, ਜਿਹਨੇ ਸ਼ੌਂਕ ਨਾ ਕਰਾਉਣਾ ਨਾ, ਉਹ ਸ਼ੌਂਕ ਨਾ ਹੁੰਦਾ ਇਹ ਕੰਮ,
ਹਾਂਜੀ ਹਾਂ, ਸ਼ੌਂਕ ਨਾਲ ਵੀ ਹੁੰਦੇ, ਸ਼ੌਂਕ ਕਰਨ ਵਾਲਾ ਵੀ ਸ਼ੌਂਕ ਵਾਲਾ ਬੰਦਾ ਹੋਵੇ ਫੇਰ।
ਕਰਨ ਵਾਲੇ ਨੂੰ ਵੀ,
ਕਰਨ ਵਾਲਾ ਵੀ ਤੇ ਕਰਾਉਣ ਵਾਲਾ ਵੀ।
ਹਾਂ ਹਾਂ, ਐਸ ਕੋਵੇ ਫੇਰ ਗੱਲ ਬਣਦੀ ਆ ਜੀ।
ਕਰਨ ਵਾਲੇ ਨੂੰ ਵੀ ਇਸ਼ਕ ਹੋਵੇ, ਕਰਾਉਣ ਵਾਲੇ ਨੂੰ ਵੀ ਇਸ਼ਕ ਹੋਵੇ, ਫੇਰ ਗੱਲ ਬਣਦੀ ਆ।
ਹਾਂਜੀ ਹਾਂਜੀ
ਚਲੋ ਫਿਰ ਤੁਸੀਂ ਹੱਥ ਨੇ ਕਰ ਲਿਓ ਟੈਸਟ, ਮੇਰੇ ਨਾਲ ਦੁਕਾਨ ਤੇ ਚਲੋ।
ਹਾਂ, ਚਲੋ।
ਚਲੋ ਆ ਜਾ ਪ੍ਰੀਤ, ਬਰੀਕੀ ਨਾਲ ਸਮਝਦੇ ਆ ਅਸਲ ਦੇ ਵਿੱਚ ਵਰਕਸ਼ਾਪ ਤੇ ਕੀ ਕੀ ਕਰੀ ਜਾਂਦਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ।
ਵਰਕਸ਼ਾਪ ਬਾਈ ਪਹਿਲਾਂ ਤਾਂ ਇੱਧਰ ਹੀ ਸੀ ਹਨਾ ਆਪਣਾ ਸਿਸਟਮ।
ਪਹਿਲਾਂ ਇੱਧਰ ਸੀ ਜੀ, ਇੱਧਰ ਹੁਣ ਰੰਗ ਦਾ ਕਰਤਾ ਆਪਾਂ, ਇੱਧਰ ਮਕੈਨੀਕਲ ਦਾ ਹੋ ਗਿਆ ਆਪਾਂ।
ਆ ਆ ਆ ਖਾਲੀ ਸੀ ਪਲਾਟ ਜਦੋਂ ਆਪਾਂ ਵੀ ਇੱਥੇ ਚਿੱਟਾ ਟਰੈਕਟਰ ਖੜਾ ਕੇ ਵੀਡੀਓ ਬਣਾਈ ਆ ਹਨਾ ਉਦੋਂ।
ਹਾਂ ਹਾਂਜੀ ਹਾਂਜੀ ਹਾਂ।
ਆ ਆ ਇੱਧਰਲੇ ਪਾਸੇ ਵਰਕਸ਼ਾਪ ਕਰਤਾ। ਟਰੈਕਟਰ ਇੱਕ, ਦੋ, ਤਿੰਨ, ਚਾਰ, ਪੰਜ, ਛੇ,
ਦੋ, ਇੱਕ ਸਵਰਾਜ ਆ।
ਸੱਤਵਾਂ ਆੜ ਪਿਆ।
ਸੱਤ ਤੇ ਦੋ ਉਧਰ ਖੜੇ ਆ, ਨੌ ਦਸ ਟਰੈਕਟਰਾਂ ਦਾ ਕੰਮ ਚੱਲੀ ਜਾਂਦਾ।
ਹਾਂ, ਚੱਲੀ ਜਾਂਦਾ। ਹਾਂਜੀ ਹਾਂਜੀ,
ਲੈ ਫਿਰ ਹੁਣ ਮੁੱਢੋਂ ਆ ਪ੍ਰੀਤ, ਮੁੱਢੋਂ ਉਹ ਉਹ ਟਰੈਕਟਰ ਬਾਰੇ ਸਾਰੀ ਜਾਣਕਾਰੀ ਦੇਤੀ ਕਿ ਉਹਦਾ ਕੁਝ ਰਹਿੰਦਾ ਦੱਸਣ ਵਾਲਾ? ਉਹਦੇ ਉਹਦੇ ਆ ਦੱਸ, ਆ ਜਾ ਆ ਜਾ ਹੋਰ ਦੱਸ, ਸਾਨੂੰ ਜਾਣਕਾਰੀ ਪੂਰੀ ਦੇ ਉਹਦਾ ਕੀ ਕੀ ਕੀਤਾ, ਕਿਵੇਂ ਕਿਵੇਂ ਆਇਆ, ਕਿਹੋ ਜਿਹਾ ਟਰੈਕਟਰ ਸੀ ਜਦੋਂ ਤੇਰੇ ਕੋਲੇ ਆਇਆ, ਕਿਹੋ ਜਿਹੀ ਹਾਲਤ ਸੀ, ਕਿਹਨੇ ਲਿਆ, ਤੂੰ ਲਿਆ ਕਿ ਬਾਈ ਦਾ ਆਪਦਾ ਸੀ, ਸਾਰੀ ਗੱਲ ਦੱਸ ਸਾਨੂੰ।
ਉਹਦਾ ਦੱਸ ਦਿੰਦੇ ਹਾਂ। ਇਹਨਾਂ ਬਾਈਆਂ ਦਾ ਟਰੈਕਟਰ ਪਹਿਲਾਂ ਇਹਨੇ ਲਿਆ ਸੀਗਾ ਦੋ ਸਾਲ ਪਹਿਲਾਂ।
ਅੱਛਾ, ਪੈਂਹਠ ਬਾਈ।
ਹਾਂ, ਪੈਂਹਠ ਬਾਈ। ਮੁੜ ਕੇ ਉਹਨੇ ਆਪਣੀ ਵੀਡੀਓ ਵੇਖ ਕੇ ਉਹ ਆਂਦਾ ਬਾਈ ਥੋਥੋਂ ਹੀ ਬਣਵਾਉਣਾ ਟਰੈਕਟਰ।
ਹੂੰ ਅੱਛਾ, ਹੁਣ ਇਹਦਾ ਬੰਪਰ ਲਾਤਾ, ਪਾਵਰ ਸਟੀਅਰਿੰਗ ਇਹ ਪਹਿਲਾਂ ਹੀ ਸੀ ਕਰਤਾ।
ਹੂੰ ਪਾਵਰ ਹਾਂ ਨਹੀਂ ਲਾਇਆ, ਸੈੱਟ ਕੀਤਾ ਆਪਾਂ, ਪਾਈਪਾਂ ਪੂਪਾਂ
ਪਹਿਲਾਂ ਸੀਗਾ ਉਹ
ਹੂੰ
ਆ ਬਣਾਈਆਂ, ਫਿਟਿੰਗ ਸਾਰੀ
ਸਾਰੇ ਫਿਟਿੰਗ ਆਪਾਂ ਦੁਬਾਰਾ ਕੀਤੀ ਆ।
ਅੱਛਾ, ਫਿਟਿੰਗ ਤੁਸੀਂ ਦੁਬਾਰਾ ਕਰਤੀ।
ਆਪਾਂ। ਹਾਂ
ਇਹਦਾ ਇੰਜਣ ਵੱਡਾ ਕਰਤਾ, ਪੰਪ ਇਹਦੇ ਸੋਨਾਲੀਕਾ ਦਾ ਲੱਗ ਗਿਆ, ਨਾਲ ਲੱਗ ਗਿਆ ਟਰਬੋ, ਇਹਦੇ ਟਰਬੋ ਲੱਗ ਗਿਆ, ਇਹਦੇ ਪਲੇਟਫਾਰਮ ਲਾਤਾ, ਆ ਇਹਦੇ ਸਵਰਾਜ ਵਾਲੀਆਂ ਲਾਤੀਆਂ, ਆ ਇਹਦਾ ਗੇਅਰ ਸਾਈਡ ਗੇਅਰ ਕਰਤਾ।
ਹਾਂਜੀ ਹਾਂਜੀ, ਟਰਬੋ ਲੱਗ ਗਿਆ। ਹਾਂਜੀ ਹਾਂ ਹਾਂਜੀ ਹਾਂ ਹਾਂ, ਬ੍ਰੇਕਾਂ ਹਾਂ, ਸਾਇਡ ਗੇਅਰ ਕਰਤਾ।
ਹੂੰ
ਰੇਸ ਆਪਾਂ ਸੋਲਾਂ ਲੀਕਾਂ ਵਾਲੀ ਲਾਤੀ।
ਹਾਂ, ਰੇਸ ਇਹਦੀ ਸੋਨਾਲੀਕਾ ਦੀ ਲਾਤੀ।
ਫੇਰ ਨਾਲ ਇਹਦੀ ਹੈਂਡ ਬ੍ਰੇਕ ਵੀ ਚੱਲੂਗੀ।
ਹਾਂ,
ਅੱਛਾ,
ਹੈਂਡ ਬ੍ਰੇਕ ਵੀ ਨਾਲ ਚੱਲਦੀ ਆ।
ਇਹਦੇ ਐ ਨਹੀਂ ਵੀ ਹੈਗਾ ਵੀ ਊਂ ਆ, ਇਹਦੀ ਹੈਂਡ ਬ੍ਰੇਕ ਵੀ ਨਾਲ ਚੱਲਦੀ ਆ ਇਹਦੀ।
ਹਾਂ,
ਤੇ ਬਰੀ ਬ੍ਰੇਕ ਆ ਜਿਹੜੇ ਉਹ ਤੇਲ ਬ੍ਰੇਕ ਕਰਤੇ ਕਿਹੜੇ ਇਹਦੇ ਡੈਸਕ ਕੀਤੇ ਆ?
ਆਪਾਂ ਡੈਕਸ ਬ੍ਰੇਕ ਕੀਤੇ ਆ। ਹਾਂ, ਡੈਕਸ ਬ੍ਰੇਕ ਕੀਤੇ ਆ।
ਇਹਦੇ ਸਵਰਾਜ ਨੂੰ ਆ
ਲੈ
ਹੂੰ ਹਾਂ, ਅੱਛਾ, ਇਹਦੇ ਹੈਂਡ ਬ੍ਰੇਕ ਲੱਗਣਗੇ,
ਲੱਗੂਗੀ।
ਹਾਂ, ਲੈਫਟ
ਹਾਂਜੀ,
ਉਵੇਂ ਹੈਂਡ ਬ੍ਰੇਕ ਲੱਗਣਗੇ।
ਜਿਹੜੀ ਆ ਇਹਦੀ।
ਤੇ ਜਿਹੜਾ ਆ ਆ ਆ ਕਾਹਤੋਂ ਲਾਇਆ ਆਹ?
ਇਹ ਬੈਟਰੀ ਬਕਸੇ ਹੁੰਦਾ ਜੀ, ਬੈਟਰੀਆਂ ਦਾ
ਅੱਛਾ, ਬੈਟਰੀ ਬਾਕਸੇ ਲਾਤੇ ਆਹ।
ਹੂੰ
ਆਹ ਆਹ ਪ੍ਰੀਤ, ਆਹ ਪੁੱਛਦਾ ਸੀ ਮੈਂ, ਮੈਂ ਕਿਹਾ ਆਹ ਕਾਹਦੇ ਵਾਸਤੇ ਲਾਇਆ।
ਇਹ ਬੈਟਰੀ ਬਾਕਸ ਹੈ ਜੀ।
ਚਲ ਬਾਕੀ ਟਰੈਕਟਰਾਂ ਦੇ ਕੀ ਕੰਮ ਚੱਲਦੇ ਆ ਉਹ ਦੱਸ। ਚੱਲ ਉਹ ਤਾਂ ਲੋੜੇ ਲਿਆਂਦੇ ਪਿਆ ਕੰਮ ਕਰਨ ਵਾਲੇ ਤਾਂ ਯਾਰ।
ਹੂੰ
ਜੱਗੀ ਜੱਗੀ ਹੋਈ ਆ, ਜੱਗੀ ਜੱਗੀ ਹੋਈ ਆ, ਜੱਗੀ ਪੰਜ ਗਰਾਈਆਂ ਵਾਲਾ ਜੱਗੀ ਹੋਈ ਆ।
ਹੂੰ ਜੱਗੀ।
ਆ ਜਾ ਆ ਜਾ ਪ੍ਰੀਤ, ਆ ਦੇਖ ਟਾਇਰ ਤਾਂ ਦੇਖ ਖੜੇ ਯਾਰ, ਆ ਦੇਖ ਇਧਰਲੇ ਪਾਸੇ ਟਾਇਰ ਦੇਖ ਕਿਵੇਂ ਖੜੇ ਆ।
ਹਾਂ,
ਇਹਦਾ ਕੀ ਕਰਨ ਵਾਸਤੇ ਆਇਆ ਤੇਰੇ ਕੋਲ ਜੱਗਿਆ?
ਇਹਦਾ ਰੰਗ ਹੀ ਕਰਨਾ ਸੀ ਇੱਕ, ਇੱਕ ਇਹਦਾ ਇੰਜਨ ਕਰਨਾ ਸੀਗਾ।
ਅੱਛਾ, ਇਹ ਇਹ ਸਿੰਪਲ ਹੀ ਰੱਖਣਾ,
ਹੁਣ ਇਹਦੇ ਟਾਇਰ ਪਾਉਣੇ ਆਪਾਂ ਨਵੇਂ, ਇਹਦੇ ਸਿੰਪਲ ਹੀ ਰੱਖਣਾ ਹੈ।
ਇਹ ਸਿੰਪਲ ਰੱਖਣਾ ਜਮਾ
ਹਾਂ ਹਾਂਜੀ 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 ਹਾਂਜੀ।
ਜਿਵੇਂ ਉਨਾਹਠ ਗਿਆਰਾਂ ਹੁੰਦਾ ਐਜ it ਉਵੇਂ ਹੀ ਰੱਖਣਾ, ਇਹਦਾ ਕੋਈ ਸਾਈਡ ਗੇਅਰ ਨਹੀਂ ਕਰਨਾ,
ਨਹੀਂ ਨਹੀਂ ਨਹੀਂ, ਉਹ ਆਂਦੇ ਵੀ ਸਾਨੂੰ ਇਹੀ ਗੇਅਰ ਚਾਹੀਦਾ।
ਆਹੀ ਗੇਅਰ ਚਾਹੀਦਾ ਬਸ, ਇਹ ਇਕੱਲਾ ਰੰਗ ਹੋਣ ਵਾਸਤੇ ਆਇਆ।
ਹਾਂ ਹਾਂ, ਰੰਗ ਉਹਦਾ ਕੰਮ ਰਿਪੇਅਰ ਦਾ ਕੰਮ ਤਾਂ ਕੀਤਾ ਆਪਾਂ ਇਹਦਾ।
ਵੀ ਬਾਹਲਾ ਮੋਡੀਫਿਕੇਸ਼ਨ ਬਾਹਲੀ ਨਹੀਂ
ਠੀਕ ਆ,
ਹੂੰ
ਕਰਨੀ ਇਹ 'ਚ।
ਬਾਲੀ ਨਹੀਂ। ਤੇ ਆ ਆ ਆ ਆ ਇਹਦਾ ਭਗਤ ਦਾ ਕੀ ਚੱਲ ਰਿਹਾ?
ਹਾਂ ਹਾਂ, ਇਹਦਾ ਆਪਾਂ ਡੈਕਸ ਬ੍ਰੇਕ ਕਰ ਰਹੇ ਹਾਂ ਵੀ ਆਹ ਸਮਾਨ ਅਸੀਂ ਆਪਾਂ ਆਪ ਤਿਆਰ ਕਰਾਇਆ ਬ੍ਰੇਕਾਂ ਦਾ।
ਆ ਅਸੀਂ ਇਧਰਲੇ ਪਾਸੇ ਪਈਆਂ ਪ੍ਰੀਤ ਡੈਸਕਾਂ।
ਇਹ ਇਹ ਸਮਾਨ ਸਾਰਾ
ਹੂੰ
ਇਹਦੀ ਤੇਲ ਬ੍ਰੇਕ ਅਸੀਂ ਸਾਰਾ ਆਪ ਤਿਆਰ ਕਰਾਇਆ।
ਇਹ ਵੀ ਨਾਟ ਗਿਆਰਾਂ ਹੀ ਆ
ਇਹ ਆਪ। ਹਾਂ, ਇਹ ਵੀ ਉਨਾਹਠ ਗਿਆਰਾਂ।
ਹਾਂ, ਇਹ ਉਨਾਹਠ ਗਿਆਰਾਂ ਜੀ।
ਯਾਰ, ਨਾਟ ਗਿਆਰਾਂ ਬਾਹਲੇ ਨਹੀਂ ਤੇਰੇ ਕੋਲੇ ਖੜੇ।
ਹਾਂਜੀ ਹਾਂ, ਇਹਦਾ ਸਾਰਾ ਆਪਾਂ ਗੇਅਰ ਦਾ ਕੰਮ ਟੋਟਲ ਕੀਤਾ, ਵੇਖੋ।
ਹੂੰ ਤੂੰ ਇੱਕ ਚੀਜ਼ ਪ੍ਰੀਤ ਇਹਦੇ 'ਚ ਵੱਖਰੀ ਇਹ ਦੇਖ ਬਈ ਅੰਦਰਲੇ ਪਾਸਿਓਂ ਸਾਫ਼ ਕਿੰਨਾ ਏ।
ਹੂੰ ਹਾਂ
ਲੋਕ ਰੰਗ ਮਾਰਦੇ ਆ
ਹੂੰ
ਹਾਂ
ਸਾਡੇ, ਇਹ ਧੋ ਕੇ ਹੀ ਸਾਫ਼ ਕੀਤਾ ਵਾ ਆਪਾਂ, ਕੋਈ ਇਹ ਨਹੀਂ ਵੀ ਪ੍ਰੈਮ ਦੁਬਾਰੇ ਰੰਗ
ਹਾਂ,
ਇਹ ਰੰਗ ਕਹਿੰਦੇ ਮਾਰਨਾ ਹੀ ਨਹੀਂ ਚਾਹੀਦਾ, ਰੰਗ ਮੁੜ
ਮਾਰਿਆ।
ਨਹੀਂ ਨਹੀਂ, ਰਲ ਘੁਲ ਜਾਂਦਾ।
ਕੇ ਵਿੱਚ ਘੁਲ ਜਾਂਦਾ।
ਇਹ ਰੰਗ ਜਿਹੜਾ ਹੁੰਦਾ, ਇਹ ਭੱਠੀ ਵਾਲਾ ਹੁੰਦਾ, ਹੀਟ ਦਿੱਤੀ ਹੁੰਦੀ ਆ, ਫੇਰ ਰੰਗ ਖੜਦਾ ਹੈ।
ਹੂੰ ਤਾਂ ਇਹਦੇ ਵਿੱਚ ਇਹ ਇਹ ਇਹਦੇ ਵਿੱਚ ਰੰਗ ਕਰਨਾ ਹੀ ਨਹੀਂ ਚਾਹੀਦਾ ਹੁੰਦਾ ਅਸਲ ਦੇ ਵਿੱਚ।
ਹਾਂ ਹਾਂ, ਇਹਦਾ ਆਪਾਂ ਸਾਈਡ ਗੇਅਰ ਕਰਨਾ, ਲੈਫਟ ਹੌਲੈਂਡ ਵਾਲੀ ਰੱਖਣੀ ਆ ਤੇ ਪਾਵਰ ਸਟੀਅਰਿੰਗ ਸੈੱਟ ਕਰਨਾ।
ਇਹਦਾ ਕੀ ਕੀ ਕਰ ਰਹੇ ਆ? ਹੂੰ ਹੂੰ
ਤੇ
ਇਹ ਕਿੱਥੋਂ ਦਾ ਟਰੈਕਟਰ ਹੈ?
ਇਹ ਹੈਗਾ ਚੋਲਾ ਸਾਹਿਬ ਦਾ,
ਚੋਲਾ ਸਾਹਿਬ ਦਾ ਜੀ।
ਅੱਛਾ, ਚੋਲਾ ਸਾਹਿਬ ਦਾ। ਤੇ ਆਹ ਆਹ ਟਰੈਕਟਰ ਕਿੱਥੋਂ ਦਾ?
ਹਾਂ,
ਇਹ ਬੱਸੀ ਪਠਾਣਾ।
ਬੱਸੀ ਪਠਾਨ।
ਯਾਰ ਮਾਰ ਹੀ ਬਾਹਲੀ ਆ ਤੁਹਾਡੀ ਤਾਂ, ਤੋਪ ਨਾਲੋਂ ਬਾਬਰੀ ਤੋਪ ਨਾਲੋਂ ਵੱਧ ਮਾਰ ਆ ਜਿਹੜੀ ਉੱਥੇ ਪ- ਖੜੀ ਆ ਕਿਲੇ ਦੇ ਵਿੱਚ ਜੈਪੁਰ ਹੈਂ।
ਹਾਂ ਹਾਂਜੀ ਹਾਂ ਹਾਂਜੀ ਹਾਂ, ਇਹਦਾ ਫੁੱਲ ਕੰਮ ਕਰਨਾ ਇਹਦਾ।
ਇਹਦਾ ਫੁੱਲ ਕੰਮ ਕਰਕੇ ਫੁੱਲ ਤਿਆਰ ਕਰਨਾ ਇਹ। ਰੱਖਣਾ ਸਿੰਪਲ ਨਾਟ ਆ ਕੰਮ,
ਅੱਛਾ।
ਹੂੰ ਹੂੰ
ਯਾਨੀ ਕਿ ਫੁੱਲ ਕਰਕੇ ਜਿਹੜੀ ਉੱਤੋਂ ਅਸੈਸਰੀ ਆ ਉਹ ਸਾਰੀ ਹੋਊਗੀ ਮੋਡੀਫਿਕੇਸ਼ਨ।
ਹੂੰ ਹੂੰ ਹੂੰ
ਇੰਜਣ ਯਾਨੀ ਕਿ ਉਨਾਹਠ ਗਿਆਰਾਂ ਵਾਲੇ ਰੱਖਣਾ ਇਹ 'ਚ।
ਹਾਂ
ਅੱਛਾ, ਇੰਜਣ ਉਨਾਹਠ ਗਿਆਰਾਂ ਰੱਖਣਾ, ਗੇਅਰ ਉਨਾਹਠ ਗਿਆਰਾਂ ਵਾਲਾ ਰੱਖਣਾ, ਮਗਰਲਾ ਹਿੱਸਾ।
ਹਾਂ, ਸਾਈਡ ਗੇਅਰ ਕਰਨਾ, ਸਾਈਡ ਗੇਅਰ।
ਸਾਇਡ ਗੇਅਰ ਕਰਨਾ, ਤੇਲ ਬ੍ਰੇਕਾਂ ਕਰਨੀਆਂ।
ਹੂੰ
ਠੀਕ ਆ, ਚਲੋ ਇਹ ਤੋਂ ਗਾਂਹ ਵਾਲੇ ਟਰੈਕਟਰ ਤੇ ਚਲੋ।
ਹਾਂ, ਇੱਕ ਆਹ ਇੱਧਰ ਖੁੱਲਿਆ ਪਿਆ।
ਇੱਕ ਆਹ ਖੁੱਲਿਆ ਪਿਆ ਥੱਲੇ ਇੱਧਰ, ਇਹ ਫੁੱਲ ਹੋਣਾ,
ਅੱਛਾ, ਆਹ ਭਗਤ, ਅੱਛਾ ਇਹ ਸਾਰਾ ਹੀ ਕਰਨਾ
ਇਹ ਸਾਰਾ ਇਹ ਫੁੱਲ ਹੀ ਹੋਣਾ।
ਇਹ ਫੁੱਲ ਹੀ ਹੋਣਾ ਹੈ ਜਮੇ।
ਜਿਹੜਾ ਆਹ ਖੁੱਲਿਆ ਪਿਆ।
ਇਹਦਾ ਸਮਾਨ ਸਾਰਾ ਨਾੜ ਦਾ ਹੀ ਪਿਆ।
ਇਹ ਇਟਲੀ ਤੋਂ ਟਰੈਕਟਰ ਆ, ਇਟਲੀ ਵਾਲੇ ਬੰਦਾ।
ਇਟਲੀ ਜਾ ਬੰਦੇ ਇਹ।
ਮੈਂ ਤਾਂ ਯਾਰ ਬਸੀ ਪਠਾਣਾ ਤੋਂ ਹੀ ਪ੍ਰੀਤ ਲੋਡ ਮੰਨੀ ਬੈਠਾ, ਇਹ ਤਾਂ ਇਟਲੀ ਤੋਂ ਸੱਦੀ ਬੈਠਾ ਟਰੈਕਟਰ।
ਹਾਂ ਹਾਂ ਹਾਂਜੀ, ਇਹ ਵੀ ਉਨਾਹਠ ਗਿਆਰਾਂ,
ਐਦੂ ਗਾਂਹ ਆਹ ਵੀ ਉਨਾਹਠ ਗਿਆਰਾਂ ਹੀ ਖੜਾ।
ਇਹ ਸਾਡੇ ਪਿੰਡ ਦਾ, ਇੱਥੋਂ ਦਾ ਹੀ ਪੰਜ ਗਰਾਈ।
ਇਹ ਪੰਜ ਗਰਾਈ ਦਾ।
ਮਤਲਬ ਜੋਗੀ ਘਰ ਦਾ ਵੀ ਜੋਗ ਆ ਤੇ
ਹਾਂ
ਹਾਂਜੀ ਹਾਂਜੀ ਹਾਂਜੀ
ਬਾਹਰਲਾ ਵੀ ਜੋਗ ਆ,
ਹਾਂ, ਇਹ ਸਾਡੇ ਪਿੰਡ ਦਾ ਟਰੈਕਟਰ ਆ।
ਹਾਂ ਹਾਂ ਵੇਖੋ।
ਪਿੰਡ ਦੇ ਵੀ ਟਰੈਕਟਰ ਆ ਰਹੇ ਆ, ਕੋਈ ਐ ਨਹੀਂ ਗੱਲ। ਆਹ ਦੇਖ ਪ੍ਰੀਤ, ਬਟਨਾਂ ਤੇ ਕਰੀ ਜਾਂਦਾ ਛੋਆਂ।
ਹਾਂ,
ਹੁਣ ਪਤਾ ਕੀ, ਹੁਣ
ਨੱਪੀ ਨੱਪੀ ਦੁਬਾਰਾ ਦੁਬਾਰਾ ਨੱਪੀ, ਮੈਂ ਦੇਖੀ ਨਹੀਂ ਉਦੋਂ। ਕਿਉਂ ਕਰ ਗੱਲ ਆਟੋਮੈਟਿਕ ਖੋਲਦੀ ਹੈਂ।
ਹੁਣ ਸਾਰਾ ਕੰਮ ਪਤਾ ਕੀ, ਅੱਗੇ ਅਸੀਂ ਬਾਹਰੋਂ ਕਰਾਉਂਦੇ ਸੀ ਇਹ ਕੰਮ, ਜਿਵੇਂ
ਹੂੰ
ਹੁਣ ਅਸੀਂ ਆਪ ਕਰਦੇ ਹਾਂ ਖੁਦ।
ਸ਼ੋਅ ਦਾ ਲਾ ਲਓ, ਪਲੇਟਫਾਰਮ ਲਾ ਲਓ, ਹੋਰ
ਹੂੰ
ਹੂੰ
ਨਿੱਕੇ ਮੋਟੇ ਕੰਮ। ਹੁਣ ਸਾਰਾ ਕੁਝ ਆਪਣੇ ਕੋਲ ਇੱਥੇ ਹੀ ਆ ਸਾਰਾ।
ਆਪ ਹੀ ਕਰੀ ਜਾਂਦੇ ਆ। ਆਹ ਦੇਖ, ਇਹਦੇ ਵੀ ਸਵਰਾਜ ਵਾਲੇ ਲਾਤੇ ਪੈਡਲ,
ਹਾਂ ਵੇ, ਇਹਦੇ ਵੀ ਸਵਰਾਜ ਵਾਲੇ।
ਹਾਂ, ਪੈਡਲ ਸਵਰਾਜ ਵਾਲੇ ਤੇ ਵੀ।
ਇਹਦੇ ਵੀ ਇੱਥੇ ਜ਼ਿਆਦਾ ਸਮਝ ਆਉਂਦੀ ਆ ਪ੍ਰੀਤ ਉਹਦੇ ਨਾਲੋਂ ਲੱਗਦਿਆਂ ਦੀ, ਹਨਾ।
ਹਾਂ ਹਾਂਜੀ।
ਹੂੰ ਆ ਥੱਲੇ ਦੇਖਣਾ, ਥੱਲੇ ਆ, ਥੱਲੇ ਪਤਾ ਲੱਗਦਾ। ਇਹਦੇ ਆਹ ਸ਼ਾਰਪ ਹੁੰਦੀ ਸੀ ਪਹਿਲਾਂ ਇੱਥੇ, ਇਹ ਲੀਕ ਹੋਣ ਨਹੀਂ ਹਟਦੀਆਂ ਸੀ ਸੀਲਾਂ।
ਹੂੰ ਹੂੰ
ਹੂੰ ਇਹ ਜਾਣੀ ਕਿ ਸ਼ਾਫਟ ਆਪਾਂ ਮਗਰ ਬਣਾਤੀ ਇਹਦੀ।
ਇਹ ਹੁਣ ਇੱਥੋਂ ਬੰਦ ਕਰ ਦੇਣੀ ਆਪਾਂ।
ਆਹ ਬ੍ਰੇਕਾਂ ਆਮ ਤੌਰ ਤੇ ਇੱਥੋਂ ਲੀਕ ਕਰਦੀਆਂ ਸੀ।
ਹਾਂ, ਪਰ ਉਹ ਪਿੱਛੇ
ਹੂੰ
ਇਹਦਾ ਫੋ ਫੋ ਇਹਦਾ ਜ਼ਿਆਦਾ ਪੈਂਦਾ ਬ੍ਰੇਕਾਂ ਨੂੰ
ਸ਼ਾਰਪ ਨਾਲੇ ਇਹਦੇ ਨਾਲ ਤਣਾਅ ਜ਼ਿਆਦਾ
ਨੱਪਣ ਨੂੰ ਫੋ ਉਹ
ਨੱਪਣ ਨੂੰ।
ਪੈਂਦਾ ਬ੍ਰੇਕਾਂ ਨੂੰ।
ਉਹ ਉਹ ਤਾਂ ਯਾਰ ਸਾਫ਼ ਆ ਗੱਲ, ਆਹ ਥੱਲੇ ਨੂੰ ਨੱਪਣੇ ਆ, ਉਹ ਨੱਪਣੇ ਹੁੰਦੇ ਗਾਂਹ ਨੂੰ।
ਹਾਂ ਹਾਂ, ਗਾਂ ਨੂੰ।
ਮੇਰੇ ਵਰਗੇ ਦੀ ਲੱਤ ਮੁੱਕ ਜਾਂਦੀ ਸੀ, ਉਦੋਂ ਨੂੰ ਉੱਠਣਾ ਪੈਂਦਾ ਹੁੰਦਾ ਸੀ।
ਹਾਂ, ਉੱਠਣਾ ਪੈਂਦਾ।
ਤੇ ਇਹਦਾ ਭਗਤ ਦਾ ਕੀ ਕਰਨ ਲੱਗੇ ਆ
ਇਹਦਾ ਇੰਜਨ ਕੀਤਾ ਫੁੱਲ ਜੀ, ਇੰਜਨ ਪਾਵਰ ਸਟੀਅਰਿੰਗ ਕੀਤਾ ਸੀ,
ਇਹਦਾ ਇੰਜਣ ਇਹ ਫੁੱਲ ਕੀਤਾ ਇੰਜਣ ਇਹਦਾ।
ਯਾਰ? ਗਾ
ਪਾਵਰ ਸਟੀਅਰਿੰਗ ਪਹਿਲਾਂ ਕਰਤਾ ਸੀ, ਯਾਨੀ ਕਿ
ਹੂੰ ਹੂੰ
ਯਾਰ ਗੱਲ ਇਉਂ ਆ ਵੀ ਇਹ ਤੋਂ ਕੰਮ ਲੈਂਦੇ ਆ ਪੂਰੇ ਹਜੇ ਵੀ।
ਹਾਂਜੀ ਹਾਂਜੀ, ਫੁੱਲ ਜੀ, ਇਹ ਸਾਰਾ ਵਾਹਣ ਇਸੇ ਤੋਂ ਕੰਮ ਲੈਂਦੇ।
ਫੁੱਲ ਫੁੱਲ ਜੀ, ਫੁੱਲ ਕੰਮ ਇਹ ਤੋਂ ਲੈਂਦੇ ਆ ਇਹ।
ਤੂੰ ਦੇਖ ਲਾ
ਹਾਂ
ਹੂੰ
ਵੀ ਸਾਰਾ ਕੰਮ ਲੈਂਦੇ ਆ ਇਹ ਤੋਂ
ਹੂੰ
ਸਾਰਾ।
ਯਾਰ। ਇਹਦੇ 'ਚ ਤਾਂ ਮੈਨੂੰ ਹੋਰ ਨਹੀਂ ਕੋਈ ਗੱਲ, ਜਿਹਨੂੰ ਤਾਂ ਚਲਾਉਣ ਦਾ ਹਿਸਾਬ ਆ ਉਹਨੂੰ ਤਾਂ ਹਿਸਾਬ ਆ। ਮੈਨੂੰ ਤਾਂ ਐਂ ਲੱਗਦਾ ਹੁੰਦਾ ਵੀ ਇਹਦੇ ਸੁਹਾਗਾ ਮਾਰਨ ਜੇ ਵਾਲਾ ਗੇਅਰ ਹੈ ਨਹੀਂ।
ਹਾਂ,
ਉਹ ਤੀਜੇ 'ਚ ਤਾਂ ਸੁਹਾਗੇ ਦੇ ਪੈਰ ਨਹੀਂ ਲੱਗਣ ਦਾ ਲੋਡ ਤਾਂ ਚੱਲ ਇਹਨੇ ਮੰਨਣਾ ਨਹੀਂ ਹੁੰਦਾ, ਤੇ ਦੂਜੇ 'ਚ ਥੋੜਾ ਜਿਹਾ ਤੁਰਦਾ ਘੱਟ ਹੁੰਦਾ, ਸੁਹਾਗੇ ਵਾਲਾ ਗੇਅਰ ਜਿਹਾ ਨਹੀਂ ਹੁੰਦਾ।
ਪੈਰ ਦਾ ਲੋੜ ਨਹੀਂ ਇਹ ਮੰਨਦਾ, ਇਹਦਾ ਤੁਰਦਾ ਘੱਟ ਆ।
ਮੈਂ ਇਹਦਾ ਦੇਖਿਆ ਹਿਸਾਬ ਕਿਤਾਬ, ਬਾਹੁਣ ਨੂੰ ਤਾਂ ਬਥੇਰਾ ਤਕੜਾ।
ਹਾਂ, ਬਥੇਰਾ ਤਕੜਾ ਹੈ। ਹਾਂ
ਤੇ ਕਿਤੇ ਰੂਟਾ ਰਾਟਰ ਤਵੇਟਰ ਤਾਂ ਇਹਦੇ ਮਗਰ ਪਾ ਕੇ ਦੇਖ ਲਈ ਵੀ ਮਗਰ ਸੁਰਮਾ ਹੀ ਬਣਾਈ ਜਾਂਦਾ ਹੁੰਦਾ।
ਹਾਂਜੀ ਹਾਂ। ਹੂੰ ਇੱਕ ਪੱਚੀ ਗਿਆਰਾਂ ਤਿਆਰ ਕਰਨਾ ਆਪਾਂ, ਉਹ ਵੀ ਬਾਹਰੋਂ ਆਇਆ।
ਚੱਲ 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 ਆ ਜਾ। ਉਹ ਕਿਹੜੇ ਮੁਲਕ ਚੋਂ ਆ ਗਿਆ
ਉਹ ਵੀ ਬੰਦੇ ਕੈਨੇਡਾ ਚੋਂ ਆ, ਉਹਨਾਂ ਨੇ ਲੈ ਇੱਥੇ ਆਪਾਂ
ਇਹ ਬੰਦੇ ਕੈਨੇਡਾ ਜਾ ਬੰਦੇ ਲੈ ਕੇ ਅਠਾਰਾਂ ਤਾਂ ਆਉਂਦੇ, ਆਪਾਂ ਹੁਣ ਇਹਨੂੰ ਵਧੀਆ ਬਣਾਉਣਾ ਇਹ।
ਗਾਂਹ ਦੇ ਕੇ।
ਉਹ ਜਿਹੜਾ ਮਗਰ ਖੜਾ?
ਹਾਂ, ਮਗਰ ਖੜਾ।
ਤੇ ਆ ਵੀ ਨਾਟ ਕੇ ਰਹੀ ਆ।
ਹਾਂ, ਇਹਦਾ ਫੁੱਲ ਕੰਮ ਹੋਇਆ ਵਾ, ਇਹ ਰੰਗ ਤੇ ਆ ਹੁਣ,
ਇਹ ਵੀ ਨਾਟਕ ਰਿਪੇਅਰ ਹੋ ਗਈ ਇਹਦੀ।
ਅੱਛਾ,
ਹਾਂ
ਇਹ ਰੰਗ ਤੇ ਆ।
ਇਹਦੇ ਵੀ ਬ੍ਰੇਕ, ਇਹਦੇ ਬ੍ਰੇਕ ਵੀ ਉਵੇਂ ਕਰਤੇ,
ਹਾਂ, ਉਹਦੇ ਉਹਦੇ ਵਾਂਗੂ ਹੀ ਕਰਤੇ
ਹਾਂ ਹਾਂ ਪਤਾ ਕੀ ਆ, ਹਾਂ
ਇਹਦੇ ਬ੍ਰੇਕ ਵੀ ਉਵੇਂ ਕਰਤੇ, ਇਹਦਾ ਵੀ ਗੇਅਰ, ਇਹਦਾ ਗੇਅਰ ਆਈ ਰੱਖਣਾ ਕਿ ਇਹਦੇ ਗੇਅਰ ਨੂੰ?
ਸਾਈਡ ਤੇ। ਨਹੀਂ, ਇਹ ਸੈਟਿੰਗ ਕਰਨ ਵਾਲੀ ਹੈ ਹਜੇ।
ਇਹਦੇ ਲੀਵਰਾਂ ਦੀ ਸੈਟਿੰਗ ਹੋਊਗੀ ਨਾ।
ਲੀਵਰ ਆਪਾਂ ਲੰਮੇ ਕਰਨੇ ਸੀਟ ਤੇ ਹਿਸਾਬ ਨਾਲ ਕਰਾਂਗੇ।
ਅੱਜ ਹਾਂ ਮੈਂ ਵੀ ਕਿਹਾ ਇੱਥੇ ਛੋਟਾ, ਇੱਥੇ ਛੋਟਾ, ਇਹ ਤੁਸੀਂ ਇੱਥੇ ਲੈ ਕੇ ਆਓਗੇ।
ਹਾਂ ਹਾਂ, ਇੱਥੇ ਛੋਟਾ ਹੈ। ਹਾਂ ਹਾਂ, ਇੱਥੇ ਲੈ ਕੇ ਆਉਣਾ।
ਹਾਂ, ਬੰਦੇ ਦੇ ਬੁੱਕਲ ਚ ਵਸ ਜਿੱਥੇ ਜਿਹੜੇ ਹੱਥਾਂ ਦੇ।
ਤੇ ਇਹਦੀ ਲੈਫਟ ਦਾ ਕੀ ਕਰੇਗਾ?
ਲੈ
ਇਹਦੇ ਲੈਫਟ ਦਾ ਹੋ ਗਿਆ, ਇਹਦਾ ਉਨਾਹਠ ਗਿਆਰਾਂ ਦਾ, ਉਹ ਆਂਹਦੇ ਉਨਾਹਠ ਗਿਆਰਾਂ ਦੀ ਰੱਖਣੀ ਲੈਫਟ ਆਪਾਂ।
ਅੱਛਾ, ਵੀ ਅਸੀਂ ਉਹ ਕਹਿੰਦੇ ਵੀ ਅਸੀਂ ਓਰੀਜਨਲ ਹੀ ਰੱਖਣੀ।
ਵੀ ਇਹਦੀ ਫੁੱਲ ਰਿਪੇਅਰ ਕਰਤੀ, ਲੈਫਟ ਦਾ ਫੁੱਲ ਕੰਮ ਕਰਤਾ,
ਹੂੰ ਹਾਂ, ਆਹ ਪੱਚੀ ਗਿਆਰਾਂ ਆਇਆ, ਇਹਦਾ ਵੀ ਫੁੱਲ ਕਰਨਾ।
ਇਹ ਫੁੱਲ ਤਿਆਰ ਕਰਨਾ ਜਮਾਂ ਐ ਪਲੇਟਫਾਰਮ ਦਾ ਇਹਦੇ ਸਾਰਾ।
ਹੂੰ
ਕਿੰਨੇ ਚਿਰ ਚ ਦੇ ਦੇਗਾ ਇਹ ਤਿਆਰ ਕਰਕੇ?
ਇਹ ਆਪਾਂ ਇਹ ਦੋ ਮਹੀਨਿਆਂ ਨੂੰ ਲੱਗਣਾ, ਉਹ ਆਂਹਦੇ ਦੋ ਮਹੀਨਿਆਂ ਤੋਂ ਬਾਅਦ ਕਰਿਓ ਤਿਆਰ।
ਅਸੀਂ ਦੋ ਮਹੀਨੇ ਤੋਂ ਬਾਅਦ ਵੀ ਇਹ ਤਸੱਲੀ ਨਾਲ ਕਰਾਉਣਾ ਵੀ ਠਹਿਰ ਕੇ, ਸਾਨੂੰ ਕਾਹਲੀ ਕੋਈ ਨਹੀਂ ਵੀ ਜਦੋਂ ਤੁਸੀਂ ਐ ਜਮਾਂ ਕਰਕੇ।
ਹਾਂ, ਹਜੇ ਆਪਣੇ ਕੋਲ ਕੱਸ ਚੱਲੀ ਜਾਂਦਾ।
ਠੀਕ ਆ।
ਹਾਂ,
ਤੇ ਮੈਂ ਇੱਕ ਗੱਲ ਦੇਖੀ ਆ, ਤੇਰੇ ਕੋਲ ਉਨਾਹਠ ਗਿਆਰਾਂ, ਪੱਚੀ ਗਿਆਰਾਂ ਹੈ ਸਾਰੇ ਐਚ ਐਮ ਟੀ, ਇਕੱਲੇ ਐਚ ਐਮ ਟੀ ਦਾ ਹੀ ਕੰਮ ਕਰਨ ਲੱਗ ਗਿਆ।
ਨਹੀਂ, ਹੁਣ ਆਪਾਂ ਸਾਰੇ ਹੀ ਕਰਦੇ ਹਾਂ।
ਕੰਮ ਤਾਂ ਤੁਸੀਂ ਮੈਂ ਨਾ ਚਿੱਟਿਆਂ ਦਾ ਵੀ ਕੀਤਾ, ਮਹਿੰਦਰਿਆਂ ਦਾ ਵੀ ਕੀਤਾ, ਸਵਰਾਜਾਂ ਦਾ ਵੀ
ਹਾਂਜੀ ਹਾਂ ਹਾਂ,
ਮੈਸੀ ਵੀ ਤਿਆਰ ਕੀਤੇ ਆ,
ਕੀਤਾ,
ਮੈਸੀ ਵੀ ਤਿਆਰ ਕੀਤਾ ਜੀ ਆਪਾਂ।
ਹੁਣ ਭੇਜਿਆ ਯੂਪੀ ਮੈਸੀ ਤਿਆਰ ਕਰਕੇ ਆਪਾਂ।
ਹਾਂ ਮੈਸੀ ਵੀ ਤਿਆਰ ਕੀਤੇ ਆ।
ਹੂੰ ਹਾਂ
ਯਾਰ ਮੈਂ ਕਹਿੰਦਾ ਵੀ ਇਹ ਬੰਦੇ ਕੋਲ ਇੱਕ ਹੋਰ ਕਲਾ ਹੈ ਜਿਹੜੀ ਬਾਹਲੀ ਕਮਾਲ ਆ, ਜਿਹੜੀ ਲੋਕਾਂ ਨੂੰ ਲੋੜ ਆ।
ਹੂੰ
ਹੌਲੈਂਡ ਦਾ ਮਗਰਲਾ ਹਿੱਸਾ ਜਿਹੜਾ ਬਾਜ ਕਰਦਾ ਹੁੰਦਾ ਉਸ ਨੂੰ,
ਹਾਂ, ਜੇ ਆਵਾਜ਼ ਕਰਦਾ ਹੋਵੇ ਤਾਂ ਆਪਾਂ ਹਟਾ ਦਿੰਦੇ ਜਮਾਂ, ਬੋਲਾ ਬਣਾ ਦਿੰਦੇ ਹਾਂ।
ਹਾਂ ਇਹ ਜਮਾ ਐ ਤੁਹਾਨੂੰ ਸੁਣੂਗਾ ਨਹੀਂ।
ਹਾਂ
ਹੌਲੈਂਡ ਦਾ ਅਸਲ ਦੇ ਵਿੱਚ ਨਾ ਆਹ ਕੰਮ 'ਚ ਮਸ਼ਹੂਰ ਹੋਣ ਤੋਂ ਪਹਿਲਾਂ ਜੱਗੀ ਅੰਦਰ ਖਾਤੇ ਉਹ ਕੰਮ 'ਚ ਜ਼ਿਆਦਾ ਮਸ਼ਹੂਰ ਸੀ,
ਹਾਂ, ਉਹ ਮਸ਼ਹੂਰ ਸੀਗਾ।
ਹਾਂ ਹਾਂ ਹੌਲੈਂਡ ਦਾ,
ਹਾਂਜੀ ਹਾਂ ਹਾਂ, ਹੌਲੈਂਡ ਦਾ।
ਹੌਲੈਂਡ ਵਾਲੇ 'ਚ।
ਹੌਲੈਂਡ ਹੋਇਆ ਨਾਟ ਹੋਇਆ, ਉਹਦੀ ਆਵਾਜ਼ ਬੰਦ ਕਰਨ 'ਚ ਮਸ਼ਹੂਰ ਆ ਸੀ।
ਹੂੰ ਹੂੰ ਆਹ ਪਾਈਪਾਂ ਵੇਖ,
ਹੂੰ
ਹੌਲੈਂਡ ਹੋਇਆ ਚਾਹੇ
ਆਪਾਂ ਹੱਥੀਂ ਬਣਾਈਆਂ ਆਹ ਪਾਈਪਾਂ।
ਆਹਾ, ਤੇ ਫਿਟਿੰਗ ਦੇਖ ਕਿਵੇਂ ਕੰਪਨੀ ਦੀ ਫਿਟਿੰਗ ਵਾਂਗੂ ਦੇਖ ਪ੍ਰੀਤ, ਪਈਆਂ ਨਾ ਮੜੀਆਂ
ਹਾਂ, ਫਿਟਿੰਗ ਵੇਖ। ਹੂੰ ਹਾਂ
ਸਿੱਧੀਆਂ ਕਰਕੇ ਪਾਈਪਾਂ ਐ ਦੁਬਾਰੇ ਬਲ ਪਾ ਪਾ ਲਾਈਆਂ ਹੋਈਆਂ ਵੀ
ਹੈਂ।
ਹੂੰ
ਸੈਟਿੰਗ ਕਰਕੇ ਜਿੱਥੇ ਰੀਜਨਲ ਫਿਟਿੰਗ ਹੁੰਦੀ ਹੈ ਜਿਵੇਂ
ਨਹੀਂ ਜੇ ਹੁਣ ਵੀਡੀਓ ਦੇਖਣਗੇ ਲੋਕ ਜੱਗੀ, ਲੋਕ ਤੈਨੂੰ ਕਹਿਣਗੇ ਵੀ ਸਾਡਾ ਟਰੈਕਟਰ ਕਰਕੇ ਦੇ,
ਹਾਂਜੀ, ਕਰਕੇ ਦੇ। ਹਾਂ,
ਦੇ ਦਿਓਗੇ ਜਗ੍ਹਾ ਕਿ ਹਜੇ ਤੁਸੀਂ ਕਹੋਗੇ ਕਿ ਫੁੱਲ ਆ?
ਨਹੀਂ, ਕੋਈ ਗੱਲ ਨਹੀਂ।
ਜਗ੍ਹਾ ਦੇ ਦਾਂਗੇ।
ਆ ਜਾਣ
ਹਾਂ
ਹਾਂ
ਟਰੈਕਟਰ ਦੋ ਚਾਰ ਪੰਜ ਟਰੈਕਟਰ ਆ ਜਾਣ, ਕੋਈ ਡੱਕਾ ਨਹੀਂ।
ਹਾਂ, ਕੋਈ ਗੱਲ ਨਹੀਂ। ਹਾਂ, ਬੰਦੇ ਬਹੁਤ ਆਪਾਂ ਹੁਣ।
ਕੋਈ ਦਿੱਕਤ ਨਹੀਂ। ਹੁਣ ਬੰਦੇ ਬਹੁਤ ਆਈ ਆਪਣੇ ਕੋਲੇ, ਪਹਿਲਾਂ ਆਪਾਂ ਇਕੱਲੇ ਸੀਗੇ, ਦੋ ਤਿੰਨ ਜਾਣੇ ਸੀ, ਹੁਣ ਸਾਡੀ ਛੇ ਸੱਤ ਜਾਣੇ ਦੀ ਟੀਮ ਆ ਹੁਣ ਸਾਡੀ।
ਹਾਂ ਹਾਂ, ਸੱਤ ਜਣੇ ਆ ਹੁਣ ਆਪਾਂ।
ਟੀਮ ਆ, ਕੋਈ ਬੰਦਾ ਰੰਗ ਕਰੀ ਜਾਂਦਾ, ਕੋਈ ਉਹ ਪਟੀਨ ਭਰੀ ਜਾਂਦਾ, ਕੋਈ ਕੁਛ ਕਰੀ ਜਾਂਦਾ।
ਹਾਂ ਹੂੰ। ਹਾਂਜੀ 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 ਹਾਂ
ਹਾਂ
ਮਤਲਬ ਤਕਰੀਬਨ ਤੁਹਾਡੇ ਕੋਲੇ ਟੀਮ ਥਾਂ ਪਰ ਥਾਂ ਬੰਦੇ ਹੈਗੇ ਆ।
ਹਾਂ,
ਹੈਗੇ ਆ। ਹਾਂ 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 ਹਾਂ
ਹੁਣ ਜਿਵੇਂ ਆਹ ਰੰਗ ਦੀ ਤਿਆਰੀ ਕਰੀ ਜਾਂਦਾ, ਇਹ ਅੰਦਰਲੇ ਟਰੈਕਟਰ ਜਿਹੜਾ ਉਹ ਖੜਾ ਉਹਦੀ ਤਿਆਰੀ ਕਰੀ ਜਾਂਦਾ ਹਨਾ।
ਉਹਦੇ ਪਿੱਛੋਂ ਤਿਆਰ ਹੋਈ ਜਾਂਦੇ, ਸਾਰਾ ਸਮਾਨ ਤਿਆਰ ਹੋਈ ਜਾਂਦਾ।
ਤਿਆਰ।
ਆਹ ਬਾਈ ਹੁਣ ਇੰਜਣ ਦਾ ਕੰਮ ਕਰੀ ਜਾਂਦੇ ਆ ਟਰੈਕਟਰ ਦੇ ਦਾ।
ਹਾਂ, ਜੋ ਅਗਲੇ ਨੇ ਰਿਪੇਅਰ ਕਰਾਉਣੀ ਆ, ਨਹੀਂ ਰੰਗ ਕਰਾਉਣਾ ਰਿਪੇਅਰ ਵੀ ਕਰਾਂਗੇ, ਰੰਗ ਕਰਾਉਣਾ ਰੰਗ ਵੀ ਕਰਾਂਗੇ।
ਹੂੰ
ਇਹ ਨਹੀਂ ਕੱਲਾ ਕੰਮ ਕੋਈ ਵੀ ਕਰਾ ਸਕਦਾ, ਕਈ ਵਾਰੀ ਬੰਦੇ ਦੇ ਮਨ ਚ ਆਉਂਦਾ ਵੀ ਕੱਲਾ ਰੰਗ ਹੀ ਕਰਾਉਣਾ ਸੀ।
ਹਾਂ, ਕੋਈ ਵੀ ਕਰਾ ਸਕਦਾ ਕੰਮ ਗੇਅਰ ਦਾ, ਜੋ ਵੀ ਅਗਲੇ ਦੇ ਮਨ ਦੀ ਇੱਛਾ ਹੁੰਦੀ, ਅਗਲਾ ਆਪਾਂ ਇੰਜਨ ਕਰਾਉਣਾ ਹੈ, ਜੋ ਵੀ ਕਰਨਾ।
ਹੂੰ ਮੜਗਾੜ ਬਦਲਾਉਣੇ ਆ, ਛਤਰੀ ਲਵਾਉਣੀ ਆ।
ਹਾਂ, ਕੁਛ ਵੀ ਬਸ ਅਗਲਾ ਜੇ ਕੱਲਾ ਕੰਮ ਕੋਈ ਵੀ ਕਰਾਉਣਾ, ਚਾਹੇ ਕੱਲੀ ਰਿਪੇਅਰ ਕਰਾਉਣੀ ਆ ਉਹ ਵੀ ਠੀਕ ਆ, ਜੇ ਮੰਨ ਲਓ ਕੱਲਾ ਰੰਗ ਕਰਾਉਣਾ ਉਹ ਵੀ ਆਪਾਂ ਕਰਾਂਗੇ।
ਹਾਂ ਹਾਂ
ਇਹ ਨਹੀਂ ਹੈਗਾ ਵੀ ਜਿਹੜਾ ਫੁੱਲ ਹੀ ਕਰਨਾ ਜਾਂ ਮੋਡੀਫਾਈ ਕਰਨਾ ਆਪਾਂ।
ਹਾਂ। ਬਾਕੀ ਆਪਣਾ ਰੰਗ ਟੂਕੇ ਦਾ ਹੋਊਗਾ,
ਹੂੰ
ਰੰਗ ਦੀ ਆਪਣੀ ਫੁੱਲ ਗਾਰੰਟੀ ਹੋਊ।
ਇਹ ਗਰੰਟੀ ਹੋਊ, ਪਹਿਲਾਂ ਅਗਲੇ ਨੂੰ ਦੱਸੇ, ਰੰਗ ਵਧੀਆ ਹੋਊਗਾ ਆਪਣਾ।
ਹੂੰ ਵੀ ਰੰਗ ਵਧੀਆ ਹੋਊਗਾ। ਤੇ ਇੱਕ ਗੱਲ ਇਹ ਆ, ਜੱਗੀ ਮਸ਼ਹੂਰ ਹੀ ਬਾਹਲਾ, ਮਹਿੰਗਾ ਨਹੀਂ ਬਾਹਲਾ।
ਹੂੰ ਹਾਂ, ਰੇਟ ਆਪਾਂ ਜਾਇਜ਼ ਹੀ ਅਗਲੇ ਨੂੰ, ਜਿਵੇਂ ਅਗਲੇ ਦੀ ਇੱਛਾ।
ਮੈਂ ਤੁਹਾਨੂੰ ਇਹ ਗੱਲ ਦੱਸ ਦਿੰਦਾ। ਹਾਂ, ਇਹ ਇਹਦੇ ਕੋਲੇ ਜਿਹੜਾ ਕੰਮ ਆਉਂਦਾ ਨਾ, ਇਹ ਮਸ਼ਹੂਰ ਬਾਹਲਾ, ਇਹ ਮਹਿੰਗਾ ਨਹੀਂ ਬਾਹਲਾ।
ਹੂੰ ਹੂੰ
ਮੈਂ ਤੁਹਾਨੂੰ ਇਹ ਗੱਲ ਦੱਸ ਦਿੰਦਾ ਵੀ ਤੁਹਾਡੇ ਮਨ 'ਚ ਇਹ ਹੋਵੇ ਵੀ ਲੋਪੋ ਵਾਲੇ ਦੇ ਪੇਜ ਤੇ ਵੀਡੀਓ ਪੈ ਗਈ, ਪਤਾ ਨਹੀਂ ਜੱਗੀ ਪਤਾ ਨਹੀਂ ਕੀ ਪਿਓ ਦਾ ਪਿਓ ਮੰਗਦਾ ਹੋਊ, ਉਸ ਤਰ੍ਹਾਂ ਦੀ ਗੱਲਬਾਤ ਨਹੀਂ।
ਨਾ ਹਾਂਜੀ ਹਾਂ ਹੂੰ ਹਾਂਜੀ
ਆਲੇ ਦਾਲਿਓਂ ਵੀ ਪਤਾ ਕਰ ਲਿਓ, ਜੱਗੀ ਤੋਂ ਵੀ ਪਤਾ ਕਰ ਲਿਓ। ਜੱਗੀ ਦੇ ਕੰਮ ਵੀ ਜੈਨੂਨ ਹੁੰਦਾ, ਜੱਗੀ ਦਾ ਰੇਟ ਵੀ ਜੈਨੂਨ ਹੁੰਦਾ, ਤੇ ਜੱਗੀ ਦੇ ਜਿਹੜੇ ਵਿੱਚ ਪੁਰਜੇ ਪਾਉਂਦਾ ਉਹ ਵੀ ਜੈਨੂਨ ਹੁੰਦੇ ਆ।
ਹਾਂਜੀ ਹਾਂ ਹੂੰ
ਹਾਂ,
ਜੈਨੂਅਨ ਹੋਣਗੇ। ਹਾਂ, ਐ ਨਹੀਂ ਵੀ ਗਲਾਰੀ ਆ ਕਹਿ ਦਿਆਂਗੇ ਪਾਤੀ ਆ, ਉਹ ਪਾਈ ਨਾ ਹੋਊਗੀ, ਇਹ ਵੀ ਚੀਜ਼ ਦੀ ਆਪਣੀ ਗਾਰੰਟੀ ਹੋਊ, ਸਮਾਨ ਦੀ ਫੁੱਲ ਗਾਰੰਟੀ ਹੋਊ, ਵਿੱਚ ਹੋਊਗਾ ਜਿਹੜਾ ਅਸੀਂ ਪਾ ਕੇ ਦੇਵਾਂਗੇ।
ਹਾਂ, ਫੱਕਰ ਬੰਦਾ ਯਾਰ, ਦਰਵੇਸ਼ ਬੰਦਾ, ਮਿਹਨਤ ਕਰਦਾ, ਕਿਰਤੀ ਬੰਦਾ।
ਹਾਂ, ਇਹ ਚੀਜ਼ ਨਹੀਂਗਾ। ਹਾਂ, ਜੇ ਅਗਲੇ ਨੇ ਅਗਲੇ ਨੂੰ ਹੁੰਦਾ ਵੀ ਇਹ ਸਾਨੂੰ ਵੀਡੀਓ ਤੇ ਵਿਖਾਓ ਵੀ ਆਹ ਸਮਾਨ ਪਾਈ ਜਾਂਦੇ, ਅਸੀਂ ਉਹ ਵੀ ਵਿਖਾ ਸਕਦੇ ਹਾਂ, ਕੋਈ ਚੱਕਰ ਨਹੀਂ। ਅਗਲੇ ਦੀ ਮਾਂ
ਫੇਰ ਗਾਹਕ ਨੇ ਸਮਾਨ ਆਪ ਲਿਆ ਕੇ ਦੇਣਾ, ਉਹ ਵੀ ਸਾਨੂੰ ਕੋਈ ਟੈਨਸ਼ਨ ਨਹੀਂ।
ਉਹ ਵੀ ਕੋਈ ਟੈਨਸ਼ਨ ਨਹੀਂ।
ਕੰਮ ਯਾਰ ਤੁਸੀਂ ਕੋਈ ਕਰਾਉਣਾ, ਤੁਸੀਂ ਬਾਈ ਨੂੰ ਫੋਨ ਕਰਨਾ, ਫੋਨ ਕਰਕੇ ਬਾਈ ਨੂੰ ਦੱਸ ਦੇਣਾ ਵੀ ਆਹ ਕਰਾਉਣਾ, ਇਸ ਦਿਨ ਟਰੈਕਟਰ ਆਉਂਦਾ, ਬਾਈ ਤੁਹਾਡਾ ਵਧੀਆ ਕੰਮ ਕਰਕੇ ਦੇਊਗਾ।
ਹਾਂ ਹੂੰ ਹਾਂ ਦਿਓ
ਮੇਰੇ ਨਾਲ ਬਾਈ ਦਾ ਬਹੁਤ ਚਿਰ ਦਾ ਵਾਹ ਏ।
ਬਾਜ।
ਮੈਂ ਆਪਦੀ ਜ਼ਿੰਦਗੀ ਦੇ ਵਿੱਚ ਇਹ ਬਾਈ ਨੇ ਸੈਂਕੜੇ ਟਰੈਕਟਰ ਕਰਤੇ ਹੋਣਗੇ, ਮੈਂ ਆਪਦੀ ਜ਼ਿੰਦਗੀ 'ਚ ਲਾਂਭਾ ਨਹੀਂ ਸੁਣਿਆ ਇਹਦਾ ਬੰਦੇ ਦਾ।
ਹਾਂਜੀ ਹਾਂਜੀ ਹਾਂ
ਲੋਕਾਂ ਤੋਂ ਸ਼ਾਬਾਸ਼ ਹੀ ਸੁਣੀ ਆ ਵੀ ਜੱਗੀ ਨੇ ਕੰਮ ਕਰਕੇ ਤਾਂ ਦਾ ਸਿਰਾ ਕਰਕੇ ਦਿੱਤਾ।
ਹਾਂਜੀ ਹਾਂਜੀ ਹਾਂ
ਕਿਰਤੀ ਬੰਦਾ ਸਾਡੇ ਪੰਜਾਬ ਦਾ ਉਹ ਬੰਦਾ ਏ ਜਿਹਤੋਂ ਸੌ ਨੌਜਵਾਨ ਸਿੱਖਦਾ ਵੀ ਹਾਂ ਭਾਈ ਆਹ ਬੰਦੇ ਵਾਂਗੂ ਮਿਹਨਤ ਕਰਨੀ ਆ।
ਸਕਦਾ।
ਪੰਜ ਗਰਾਈਆਂ 'ਚ ਜੱਗੀ ਦਾ ਨਾਂ ਲੈ ਕੇ ਦੇਖਿਓ ਆ ਕੇ, ਤੇ ਤੁਹਾਨੂੰ ਲੋਕ ਕਹਿਣਗੇ ਕਿ ਹਾਂ ਯਾਰ ਜੱਗੀ ਵਰਗਾ ਕੋਈ ਬੰਦਾ ਹੋਣਾ ਚਾਹੀਦਾ।
ਹਾਂਜੀ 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 ਹਾਂਜੀ
ਇਹੋ ਜਿਹੇ ਬੰਦੇ ਦੀ ਸਪੋਰਟ ਕਰਨੀ ਆ ਤੁਸੀਂ, ਵੀਡੀਓ ਸ਼ੇਅਰ ਕਰਨੀ ਆ ਆਪਣੇ ਮਿੱਤਰਾਂ ਦੇ ਨਾਲ ਜਿਨ੍ਹਾਂ ਨੂੰ ਟਰੈਕਟਰਾਂ ਦਾ ਸ਼ੌਂਕ ਆ, ਜਿਨ੍ਹਾਂ ਨੂੰ ਟਰੈਕਟਰਾਂ ਨਾਲ ਇਸ਼ਕ ਆ।
ਹਾਂਜੀ।
ਜਿਉਂਦੇ ਰਹੋ।